ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਬਲੌਗ 'ਚ।
malkeetbai two ਚ
ਹੂੰ।
ਸਪਰੇ ਮਹਾ ਵਹੀਂ ਪਿੰਡ ਬਹੁਤ ਪਿਆ ਬਾਈ, ਇੱਥੇ ਤਾਂ ਕੁਝ ਨਹੀਂ ਹੈਗਾ, ਇੱਥੇ ਘੱਟ ਹੈ।
ਬਾਕੀ ਸਪਰੇਅ ਲੱਗੇ ਤੇ ਬਾਈ ਕਰਾਉਣ, ਉਹ ਖੜਾ ਬੰਦਾ ਆਪਣਾ ਸਪਰੇਅ ਵਾਲਾ, ਚਾਹ ਪੀਣ ਲੱਗਿਆ ਵਾ ਰੋਟੀ ਖਾ ਕੇ। ਤੇ ਉਰੇ ਚਾਰ ਕ ਪੰਪ ਲੱਗੇ ਤੇ ਜਦ ਮੀਂਹ ਆਇਆ।
ਮੈਂ ਤਾਂ ਹੀ ਕਹਿੰਦਾ ਵੀ ਰੁਕ ਜਾਓ, ਪਿੰਡ ਤਾਂ ਬਹੁਤ ਮੀਂਹ ਪਿਆ, ਪੰਦਰਾਂ ਵੀਹ ਮਿੰਟ ਕੱਢ ਕੇ ਮੀਂਹ ਪਿਆ ਐਨ ਪੂਰਾ ਪੂਰਾ ਕੱਢ ਕੇ ਮੀਂਹ।
ਮੈਂ ਅੰਦਰ ਰੱਖਤੀ ਦਵਾਈ ਚੱਕ ਜਦ ਪਿੰਡ। ਉਰੇ ਘੱਟ ਹੈ ਮੀਂਹ, ਉਰੇ ਇੰਨਾ ਨਹੀਂ ਹੈਗਾ, ਉਹ ਹੈਗਾ ਹੈਗਾ ਇਹ ਘੱਟ ਹੈ, ਕੋਈ ਚੱਕਰ ਨਹੀਂ ਪਿਆ।
ਹਾਂ ਉਰੇ ਘੱਟ ਹੈ,
ਜਿਹੜੀ ਪੰਜ ਪੰਪ ਲਾਏ ਤੇ ਧੋ ਨਹੀਂ ਹੋਈ ਦਵਾਈ,
ਮੈਂ ਤਾਂ ਹੀ ਕਹਿੰਦਾ ਉਰੇ ਘੱਟ ਹੈ, ਪਾਣੀ ਦਿਖਦਾ ਹੀ ਆ, ਖਾਲਮਾ ਨਹੀਂ ਪਾਣੀ ਹੈਗਾ ਪੂਰਾ।
ਕਿਉਂਕਿ ਉਹਦੇ 'ਚ ਫਿਰ ਮੈਂ ਸਟicker ਜਿਹਾ ਪਾ ਤਿਆ ਤਾ ਜਿਹੜਾ ਗੂੰਦ ਜਿਹਾ ਪੈਂਦਾ ਹੁੰਦਾ, ਪੱਤੇ ਨਾਲ ਚੜ ਜਾਂਦੀ ਦਵਾਈ।
ਅੱਛਾ ਆਹ ਮੰਡ ਵਾਲੇ ਗੁਰਦੁਆਰੇ ਕੋਲ ਪੂਰਾ ਪਿੰਡ, ਪਿੰਡ ਉੱਤੇ ਵੀ ਜ਼ਿਆਦਾ ਪਾਡਾ 'ਚ ਪਾਣੀ ਖੜਾ ਹੈ।
ਅੱਛਾ ਅੱਛਾ, ਬਾਜਰਾ ਤਾਂ ਨਹੀਂ ਜੰਮਦਾ ਜਿਹੜਾ ਬੀਜਿਆ।
ਲਾ ਲਾਓ ਕਿੱਥੇ ਜੰਮਣਾ ਹੁਣ, ਮੁਸ਼ਕਲ ਹੈ ਉਹਦਾ ਤਾਂ, ਪਾਉਣਾ ਛੋਟਾ ਹੀ ਆ ਜ਼ਮੀਨ, ਸ਼ਾਇਦ ਜੰਮਿਆ ਆਵੇ, ਸ਼ਾਇਦ ਹੈ, ਸ਼ਾਇਦ ਹੈ।
ਹੂੰ ਹੂੰ
ਚੱਲ ਕਿ ਸੌ ਰੁਪਏ ਕਿਲੋ ਵਾਲੀ ਕਿਤੇ ਨਹੀਂ, ਫੇਰ ਦੁਬਾਰਾ ਬੀਜ ਦੂੰਗਾ, ਹੋਰ ਕੀ ਕਰਨਾ, ਠੀਕ ਨਹੀਂ?
ਹੂੰ
ਇੱਥੇ ਘੱਟ ਹੈ ਮੀਂਹ।
ਮੈਂ ਤਾਂ ਹੀ ਨਹੀਂ ਤਾਂ ਬੀਜਦਾ, ਮੈਨੂੰ ਪਤਾ ਤਾਂ।
ਜਾਂ ਤਾਂ ਜਾਂ ਤੈਨੂੰ ਮੈਂ ਫੋਨ ਕਰਾਂ ਵੀ ਮੀਂਹ ਕਿੱਕਣਾ ਹੈ, ਜਾਂ ਤਾਂ ਪਿੰਡ ਪੂਰੀ ਝੱਟ ਲਾਈ ਵੀ ਸੀ ਮੀਂਹ ਨੇ, ਤੂੰ ਕਹਿੰਦਾ ਉਰੇ ਹੈ ਨਹੀਂ।
ਹੂੰ ਉਰੇ ਤਾਂ ਹੈ ਹੈ ਨਹੀਂ ਤਾਂ ਉਰੇ ਤਾਂ ਸਪਰੇਅ ਕਰਨ ਲੱਗਿਆ ਪਤਾ ਇਹ।
ਹਾਂ ਤੇ ਉਹਦੇ ਬਾਅਦ ਆਇਆ ਫੇਰ ਮਾੜਾ ਮੋਟਾ ਹੈ।
ਹਾਂ, ਉਹ ਤੋਂ ਬਾਅਦ ਚ ਪਿਆ।
ਚੱਲ ਬਚਾਓ ਫਿਰ ਵੀ
ਬਾਕੀ ਬਾਈ ਸਪਰੇਅ ਕਰਾਉਂਦੇ ਆ ਸਾਵਾ ਚੌਂਤੀ ਤੇ ਚਾਰ ਸੌ ਅਠਾਹਠ ਪਰ ਕਰਤੀ ਦੀ, ਇਹ ਵੀ ਮੁੜ ਗਈ ਜੀਰੀ ਪੂਰੀ ਝੁੱਗ ਗਈ ਹੁਣ ਹਨਾ।
ਪੂਰੀ। ਉਹ ਵੀ ਹੋਊਗੀ
ਇਹਦੀ ਬੱਲ ਵੀ ਹਨ ਸੋਹਣੀ ਆ।
ਰੌਤ ਵਾਲੀ ਝੁੱਗੀ ਆ ਗਈ ਲਾਈਟ,
ਖਾਲ ਭਰਨੀ ਆ,
ਭਰ ਲੋ ਖਾਲ ਫਿਰ
ਚਲਾ ਦੇ ਮੋਟਰ, ਖਾਲ ਜਾਣ ਦੇ ਪਾਣੀ। ਚੱਲ ਆ ਜਾ, ਦੇਖੀ ਆ ਜਾ।
ਚੱਲਣ ਤੇ ਫਿਰੇ ਜਾਂਦਾ ਪਾਣੀ ਹੈ।
ਹੂੰ
ਜੇ ਲਾਈਟ ਆ ਗਿਆ ਤਾਂ ਖਾਲ ਭਰ ਲਾ ਭਾਈ। ਪੈਪ ਖੁੱਲਿਆ ਪਿਆ,
ਸੌਖਾ ਪੈਪ ਲੱਗਿਆ ਵਾ ਲੱਗਦਾ ਖੁੱਲਾ,
ਖੁੱਲਾ ਪੈਪ ਲੱਗਿਆ ਪਿਆ।
ਫਿਰ ਬੰਦ ਕਰ ਦਿੰਨੇ। ਲੋ ਜੀ, ਸਾਵਾ ਚੌਂਤੀ ਪਰ ਸਪਰੇਅ ਹੋ ਰਹੀ ਅੱਜ।
वो
ਇਹਦਾ ਬਹੁਤ ਫਾਇਦਾ ਸਟicker ਜੇ ਦਾ ਦਵਾਈ ਘੋਲੀ ਵੀ ਬਾਈ
ਖਾਲ ਮਾ
ये जब खत्म हो गया है, देखिए इस
ਆਪਾਂ ਨੇ,
ਹਾਂ
सब नहीं है, ये कीड़ा सब देखिए, खाली खाली पानी पाता है बाल्टी से
ਇਹਦਾ ਵਿੱਚੇ ਮਰ ਗਿਆ ਸਾਲਾ ਹੈ,
ਪਾਣੀ ਉਹ ਪਾਉਂਦਾ ਨਾਲੇ ਵਿੱਚੇ ਮਰ ਜਾਂਦਾ ਕੀੜਾ ਤਾਂ।
सब,
ਹਾਂ ਦੇਖੋ ਤੇ
ਸਾਰੇ ਹੀ ਮਰ ਗਿਆ ਸਾਲਾ ਜੀ ਜਾਂਦੇ ਆ ਇਹ।
ਹੂੰ
ये खाली पानी पा रहा है बाल्टी से, जॉब मर गया है।
ਦੇਖ ਲੈ ਇਹ ਆ ਦਵਾਈ
ਮਿੱਠੂ ਹੋਰ ਸਮਾਚਾਰ ਠੀਕ ਆ?
हाँ हाँ
ਲੈ ਲੱਠ ਗਈ ਪਿੱਠੇ ਗਈ ਆ।
हाँ ना फिर आएगा,
ਆ ਜਾ ਗਿਆ, ਆ ਜਾ,
ਜੇ ਆ ਗਿਆ ਫੇਰ ਚਲਾ ਲਿਓ,
उनको खोल दीजिए, आ जाएगा
ਆ ਜਾਣੇ।
ਪੈਪ ਖੋਲ ਦਿੰਦਾ ਹੈ।
दो दो मिनट में आ जाएगा। फिर
ਆਹੋ
खाली भर जाएगा तो क्षति हो जाएगा।
ਠੀਕ ਆ ਜੀ ਰੇ ਮਿੱਠੂ ਵੀ।
बहुत तगड़ा है भाई,
ਭਾਈ ਬਹੁਤ ਤਕੜਾ ਜੀਰੀ ਕਹਿੰਦਾ ਗੱਦ ਨਹੀਂ ਦਿਖਦੀ ਹੈ।
रोपड़ जिला में रिकॉर्ड है
ਉਹ ਇਹਦਾ ਕੱਦੇ ਈ ਈ ਈ ਈ ਇਹਦਾ ਕੱਦੇ ਘੱਟ ਆ ਤਾਂ ਲੱਗਦੀ ਇਹਨੂੰ।
ਸਰ ਉੱਪਰ ਦੀ ਤਾਂ ਜੀਰੀ ਰਿਕਾਰਡ ਹੈ। ਪਹਿਲਾਂ ਇਹ ਹੈ, ਹੋਰ ਕਿਆ ਸਬਰ ਨਹੀਂ ਕਰਦਾ।
ना ना,
ਦੇਖੀ ਉਹ ਸਿੱਧੀ ਕਰ ਗਈ।
मैं करता हूँ सारे को, मैं सप्लाई करता हूँ, मेरे को पता नहीं क्या कौन सा आदमी का कैसा जीरी है।
ਹਾਂ ਹੂੰ ਸਭ ਪਤਾ ਇਹਨੂੰ।
ਠੀਕ ਆ ਠੀਕ ਆ ਜੀ, ਕੰਮ ਵਧੀਆ ਦਾ।
ਬਸ ਹੁਣ ਨਿਕਾਲ ਵਧੀਆ ਹੋ ਗਿਆ ਚਾਲ ਮੇਰਾ ਭਾਈ।
ਨਿਕਾਲ ਤਾਂ ਵਧੀਆ ਹੋਊਗਾ।
ਹੂੰ ਹੁਣ ਤੂੰ ਗਿਰਿਆ ਤਾਂ ਅੱਜ।
ਹੂੰ ਨਹੀਂ ਜਿੱਦਾਂ ਇੰਨਾ ਮੀਂਹ ਹੈ ਨਹੀਂ ਯਾਰ।
ਦਾਣਾ ਕਰਿਆ ਹੋਇਆ ਕਾਲਾ ਜਿਹਾ,
ਹੈ
ਦਾਣਾ ਕਰਿਆ ਹੋਇਆ ਕਾਲਾ ਜਿਹਾ ਜਿਹੜਾ ਹਵਾ ਜੀ ਵੱਜੀ ਹੋਈ ਆ।
ਹਵਾ ਨਾਲ ਤਾਂ ਦਾਣਾ ਫਰਕ ਪਾਉਣਾ ਹੀ ਪਾਉਣਾ ਯਾਰ, ਹਵਾ ਦਾ ਪਾਉਣੀ ਆ ਫਰਕ, ਸਮਝਿਆ?
ਹੂੰ ਹੂੰ
ਹਵਾ ਦਾ ਤਾਂ ਆਪਣਾ ਜ਼ਹਿਰ ਦਿਖਾਉਣਾ ਹੀ ਦਿਖਾਉਣਾ।
ਹੁਣ ਤਾਂ ਹੈ ਉਹ ਆ। ਪਰਾਲੀ ਜੀ ਤਾਂ ਨਹੀਂ ਹੈਗੀ ਥੱਲੇ ਬਣੀ ਵੀ?
ਨਾ ਜਮਾ ਵੀ ਦਾਣਾ ਵੀ
ਮੈਂ ਉਹ ਥੱਲੇ ਫਿਰ ਮਾੜਾ ਮੋਟਾ ਉਹ ਸਪਰੇਅ ਕਰਕੇ ਹੋਣੀ ਡੋਲਾਂ ਦੇ ਨਾਲ।
ਪਰ ਠੀਕ ਆ, ਪਾਣੀ ਕਹਾਂ ਨੂੰ ਹੀ ਜਾਂਦਾ, ਖਾਲ ਜੀ ਭਰ ਲੈ ਇੱਕ ਵਾਰੀ, ਸਾਫ ਹੈ ਖਾਲ।
ਹੂੰ ਹੂੰ ਹਾਲ ਸਿਰੇ ਤੱਕ ਸਾਫ ਹੈ।
ਬਾ ਠੀਕ ਆ, ਇਹਦਾ ਉਹ ਵਿਚਾਲੇ ਪੰਪ ਭਰ ਹੋਈ ਜਾਣੇ ਫਿਰ।
ਬਾਈ ਵੀ ਪਰ ਦੋ ਚਾਰ ਦਿਨ ਬਾਅਦ ਝੁਕ ਜਾਣੀਆਂ ਬੱਲਾਂ ਸਾਰੀਆਂ, ਲੱਗ ਗਈਆਂ ਮੁੜਨ ਥੱਲੇ ਨੂੰ ਹਨਾ।
ਹਾਂ ਹਾਂ ਹਾਂ, ਫਰਕ ਪਾ ਕਿੱਧਰ ਹੋ ਜਾਣੀ ਯਾਰ ਹੁਣ। ਇਹਦਾ ਹੱਥ ਵੀ ਕਾਲਾ ਦਾਣਾ ਤਾਂ ਹੋਇਆ ਜਦ ਆਪਾਂ ਨੇ ਹਵਾ ਚੱਲੀ ਨਾ, ਜਦ ਉਹਦੇ ਨਾਲ ਵੱਜਿਆ ਦਾਣਾ, ਨਾ ਦਾਣਾ ਘਸਦਾ ਸਿੱਟਣਾ ਇਹ।
ਹੂੰ ਚੱਲ ਕੋਈ ਨਾ,
ਚਲੋ ਇਹਦਾ ਕਿਸਮਤ ਕਿਸਮਤ
ਹੈ ਉਹ ਆ।
ਕਹਾਣੀ ਦੇਖ ਕੇ ਆਈਏ।
ਗਾਂ ਵਾਲੀ ਜੀਰੀ ਤਾਂ ਮੈਂ ਦੇਖਿਆ ਠੀਕ ਆ, ਕੁਛ ਨਹੀਂ ਹੋਇਆ ਨਾ।
ਠੀਕ ਹੈ ਐਨ ਵਧੀਆ, ਮੈਂ ਵੀ ਜਾ ਕੇ ਆਉਣਾ ਹੁਣ।
ਹੂੰ ਤੂੰ ਰਹੂੰਗਾ ਮੈਂ ਜਾਵਾਂ ਪਿੰਡ ਨੂੰ ਮੈਂ।
ਕੌਣ? ਨਾ ਯਾਰ ਤੂੰ ਬੈਰ ਕਰਾ ਵੇ, ਮੇਰਾ ਸਰੀਰ ਨਹੀਂ ਠੀਕ ਹੈਗਾ।
ਹੂੰ
ਮੈਂ ਤਾਂ ਟੋਕਾ ਕਰਕੇ ਦੇਖ, ਮੇਰੀ ਗੱਲ ਸੁਣ, ਉਹਦਾ ਬੱਦਲ ਚੜਿਆ ਆ,
ਹੂੰ ਹੂੰ
ਉਹਦਾ ਮੈਂ ਹਿੱਸਾ ਨੂੰ ਪਾਣੀ ਪਿਲਾ ਕੇ ਟੋਕਾ ਕਰਿਆ ਅੰਦਰ ਕਰਕੇ ਐਨ ਬੰਨ ਕੇ, ਜਦੇ ਮੀਂਹ ਉਤਰਿਆ ਆ। ਮਹੱਲਾ ਚਰੀ ਗਿੱਲੀ ਹੋਣੀ ਬਾਹਰ ਖੜੀ ਸੀ, ਜਦੇ ਮੀਂਹ ਉਤਰਿਆ ਫਿਰ ਮੀਂਹ ਵੀ ਪੂਰੀ ਸਪੀਡ ਨਾਲ ਪਿਆ, ਗਲੀ ਮੈਂ ਇੰਨਾ ਪਾਣੀ ਦਾ ਹਿਸਾਬ ਲਾ ਲਾ, ਜ਼ੋਰ ਨਾਲ ਮੀਂਹ ਪਿਆ ਪੂਰਾ ਜਿੰਨਾ ਕਹਦੇ।
ਹੂੰ ਜ਼ੋਰ ਨਾਲ ਪੈ ਗਿਆ। ਅੱਛਾ ਫਿਰ ਉਹ ਤਾਂ ਇੱਥੇ ਮੰਡ ਦਾ ਗੁਰਦੁਆਰਾ ਤੱਕ ਪੂਰਾ ਮੀਂਹ ਆ।
ਹਾਂ ਮੰਡ ਤੇ ਗੁਰਦਾ ਸੀ ਪੂਰਾ ਮੀਂਹ ਹੈ, ਉਹਦੇ ਕਹਾ ਘਟਦਾ ਘਟਦਾ ਇੱਥੇ ਤਾਂ ਜਮਾਂ ਹੀ ਘੱਟ ਹੈ।
ਚਾ ਗੰਨੇ ਗੁੰਨਿਆਂ ਨੂੰ ਨਹੀਂ ਪਾਣੀ ਦੀ, ਗੰਨਿਆਂ ਦਾ ਕਰ ਗਿਆ ਪੂਰਾ ਹੈ।
ਗੰਨਿਆਂ ਨੂੰ ਪੂਰਾ ਫਾਇਦਾ ਕਰ ਗਿਆ, ਗੰਨਿਆਂ ਨੂੰ ਪੂਰਾ ਫਾਇਦਾ ਕਰ ਗਿਆ।
ਅੱਛਾ ਦੱਸ ਕਿੰਨਾ ਕੁ ਫਰਕ ਆ? ਛੇ ਕਿਲੋਮੀਟਰ ਦਾ ਫਰਕ ਆ, ਚਾਰ ਦਾ।
ਚਾਰ ਪੰਜ ਛੇ ਕਿਲੋਮੀਟਰ ਦਾ ਫਰਕ ਆ ਬਸ। ਬੱਟ ਤਾਂ ਹੁਣ ਵੀ ਬਹੁਤ ਹੈ, ਗਰਮੀ ਹੁਣ ਵੀ ਬਹੁਤ ਹੈ।
ਪਿਆ ਹੈਗਾ ਉਰੇ, ਪਿਆ ਹੈਗਾ ਉਰੇ।
ਹੈ
सपनों का भी वीडियो बनाइएगा।
ਆਹੋ ਬਣਾ ਲੈਂਦੇ ਸਪਰੇਅ ਦਾ ਵੀ। ਮਿੱਠੂ ਮਿੱਠੂ
ਆਹ ਬੰਦਾ ਭਾਈ ਸਪਰੇਅ ਵਾਲਾ ਸਾਡਾ ਕਾਇਮ ਹੈ ਪੂਰਾ।
ਪੱਕਾ। ਵਾਹ ਇਹ ਆ ਕਾਹਦੀਆਂ
ਉਦਣ ਦੋ ਬੰਦੇ ਲਿਆਏ, ਇਹਨੂੰ ਕਿਹਾ ਕੱਲਾ ਹੀ ਆ ਕਰਨ ਹੈ।
ਆ ਇੰਨੀਆਂ ਪੁੜੀਆਂ ਕਾਹਦੀਆਂ ਹੈ?
ਇਹ ਵੀ ਹੈਗੀਆਂ।
ਇਹ ਪਾਈਆਂ ਵਿੱਚ ਹੁਣ ਹੁਣ ਪਾਈਆਂ।
ਹਾਂ ਫੰਗ ਫੰਗਸ ਤੇ ਆ ਇਹ।
ਅੱਛਾ
ਹੂੰ
ਬਾਕੀ ਦਵਾਈ ਅੰਦਰ ਮੈਂ ਰੱਖੀ, ਦੋ ਸ਼ੀਸ਼ੇ ਲੈ ਕੇ ਉਹਨੂੰ ਚੱਕ ਲਈ ਆਉਂਦਾ ਹੋਇਆ,
ਚੱਕ ਲੈ ਜਾ ਤੂੰ ਬਸ, ਅਸੀਂ ਕਾ ਕਰਾਉਣਾ ਤੇ।
ਚੱਕੇ ਲਈ ਮੈਂ
ਹਾਂ ਅਸੀਂ ਕਿਹੜਾ ਕਰਨੀ ਆ ਹੁਣ, ਲੋੜੇ ਨਹੀਂ।
नहीं लोड नहीं है,
ਮੈਂ ਠੀਕ ਆ।
ਮਿੱਠੂ ਆਹ ਜੀਰੀ ਤੋੜਦਾ ਫਿਰਦਾ ਤੂੰ।
ਇਹਦਾ ਬਾਈ ਟੁੱਟਣੀ ਹੋਇਆ ਗਿਆ।
नहीं नहीं वो टूटता नहीं है, वो लगता है तगड़ा करके
ਆਏ ਤਾਂ ਮੇਰੀ ਗੱਲ ਸੁਣ ਲਓ, ਪਰਸੋਂ ਮੈਂ ਪਰਸੋਂ ਮੈਂ ਲੱਗੀ ਇਹਦੇ ਵਿੱਚ ਨੂੰ ਡੰਗਰ ਲੱਗਿਆ, ਸਾਰੀ ਖੜੀ ਹੋ ਗਈ ਉੱਕਣੀ ਫੇਰ ਆਏ
ਹੂੰ
हो जाएगा।
ਉਧਰ ਬੁਰਾ ਹਾਲ ਕਰਿਆ ਪਿਆ ਤਾਂ ਸਾਡੀ ਨਫਤ ਜਿੱਥੇ ਪਾਉਣ ਲੱਗੀ ਹੈ।
टूटा हुआ नहीं है, वो
ਹੂੰ
ਹੈ हाँ टेढ़ा होता है, टेढ़ा हो जाता है।
जीरी तगड़ा करके ना चलते हैं ऐसे टेढ़ा होता है, टूटता नहीं है।
हाँ ਮੰਨ ਕੇ ਚੱਲ ਤੂੰ ਸੱਤ ਅੱਠ ਪੰਪ ਲੱਗ ਗਏ ਕਿ ਨਹੀਂ?
नौ लगे
ਆ ਗਿਆ, ਜ਼ਿਆਦਾ ਨਾ ਪਾਏ ਕਰੀ ਇਹ,
ਦੇਖ ਕੇ ਭਾਈ
ना, थोड़े बताओ।
ਕਿਤੇ ਮਕਾ ਲਵੇ ਇਹਨੂੰ।
नहीं नहीं बहुत
ਆਹ ਚੀਜ਼ ਹੈ।
ਜਿਹੜੀ ਗੇਟ ਦੀ ਹੈ
एक गुण है।
ਹੂੰ, ਆਹ ਦੇਖ ਲੈ ਇਹਦੇ ਪਰ ਕਰੀ ਵੀ।
ਫਰਕ ਨਹੀਂ ਹੁੰਦਾ ਹੈ।
ये लाइट रखता है, चमक रखता है।
ਅੱਛਾ ਚਮਕ ਰੱਖਤਾ ਜਿਹੜੀ
हाँ,
ਦਵਾਈ ਲਾ ਦਵਾਈ ਲਾ ਕੇ ਰੱਖਣੀ ਨੇ ਨਾ।
ਆਤਾ ਜਦੀ
ये जीरी के भी चमक देता है लाइट। ये तो बहुत चीज बढ़िया है।
ਤੇ ਉਹ ਫੈਕਟਰੀ ਆਏ ਲਾਦੀ ਅੰਦਰ ਦੀ ਜ਼ਰੂਰ ਹੁੰਦੀ ਕਿੰਨੇ ਤੂੰ ਆਨੇ ਨਾਲੇ ਪਾਰ ਹੈ ਬਲਾ ਜੋਰ ਕਿੰਨੀ ਹੈ।
ਕੈਮਰੇ ਨੇ ਕੈਮਰੇ ਨੇ ਨਹੀਂ ਚੱਕਣੀ ਇਹ।
ਇਹ ਤਾਂ ਆਏ ਲੱਗਦਾ ਜਿਹੜਾ ਆ ਨਿਕਲਦਾ ਹੁੰਦਾ ਤੂੰ ਨਾਲੇ ਪਰਾਂ ਕਰਿਆ ਆਪਣੇ ਹੈ।
ਉਹ ਨਿਕਲਣਾ।
ਇੰਨਾ ਸਾਰਾ ਫਰਕ ਪੈਂਦਾ ਮੌਸਮ ਤੋਂ ਯਾਰ।
ਕਿੰਨੇ ਪੰਪ ਲੱਗੇ?
देखना है।
ਲੈ
ਦਸਵਾਂ ਪੰਪ ਹੈ।
ਕਰੀ ਪੈਰ ਕਟਾ ਕੇ ਤੁਰੀ ਹੁਣ ਗਿੱਲਾ ਹੋਇਆ ਪਿਆ ਨਾ ਪੈਰ ਨਾਲ ਤੇ ਪੈਰ ਮਾਰਿਆ ਉਂਗਲੀ ਕਟਾ ਕੇ ਤੁਰੀ। ਆਹ ਨੌ ਕਰੇ ਹੱਥਾਂ ਹੁੰਦਾ ਠੀਕ ਹੈ।
अब हवा लग गया।
ਹਾਂ ਆਏ ਕਦੋਂ ਬੂਥੇ ਕੇ ਡੋਲੇ ਜਰਾਬਾਂ ਦਾ ਬਹੁਤ ਫਰਕ ਹੈ, ਪੈਰ ਨਹੀਂ ਵੱਢ ਹੁੰਦਾ।
ਹੂੰ
ਨਹੀਂ ਪੈਰ ਵੱਢ ਹੋ ਜਾਂਦੇ, ਖੁੱਚਾਂ ਵੱਢ ਜਾਂਦੀਆਂ ਉਰੇ ਤੇ ਆਹ ਆਹ ਚੀਜ਼ ਆਹ ਸਾਰੀਆਂ ਵੱਢ ਹੋ ਜਾਂਦੀਆਂ ਐ।
ਹੂੰ ਉਹ ਜਰਾਬਾਂ ਪਾ ਕੇ ਰੱਖਦੇ ਆ।
ਤੇ ਜਰਾਬਾਂ ਦਾ ਉਹਦਾ ਬਹੁਤ ਫਰਕ ਆ ਉਹਨੂੰ, ਨਾਲ ਪੈਰ ਨਹੀਂ ਤਿਲਕਦਾ ਜਰਾਬ ਨਾਲ, ਇਹ ਵੀ ਗੱਲ ਹੈ।
ਬੰਦਾ ਆਪ ਕਰਨੀ ਘੋਲ ਹੋਈ ਜਾਂਦੀ ਆ, ਬੰਦੇ ਨੂੰ ਐ ਹੁੰਦਾ ਵੀ ਚੱਲ ਕਿਤੇ ਨਹੀਂ ਕਰਾ ਕੇ ਪਰੇ ਕਰ ਜਦੇ। ਅੱਗੇ ਆਪਾਂ ਉਹ ਕਰਦੇ ਆਪੇ
ਹੂੰ ਚਲ ਆਪ ਕਰਨੇ ਨੂੰ ਹੈ ਤਾਂ ਕੁਛ ਨਹੀਂ, ਮੇਰਾ ਸਰੀਰ ਨਹੀਂ ਨਾ ਠੀਕ ਸਾਲਾ।
ਲੋੜੇ ਨਹੀਂ। ਚੱਲ ਹੁਣ ਕਰਵਾਤੀ ਤੇ ਗਾਂ ਦੇਖਾਂਗੇ ਦੋ ਹੱਥ, ਉਹ ਗਾਂ ਦੇਖਾਂਗੇ।
ਵਾਹ ਕਿਤੇ ਨਹੀਂ ਸਾਲਾ ਨਹੀਂ ਯਾਰ। ਹਾਂ ਲੈ ਹੁਣ ਦੇਖੂਗਾ ਰੱਬ ਸੁੱਖ।
ਐਤਕੀ ਨਿਬੜ ਗਿਆ ਬਸ।
ਵਾਹ ਇੱਧਰ ਤੇ ਆਏ ਜਾਣਾ, ਆਏ ਮੁੜ ਆਉਣਾ ਹੈ,
ਉਹ ਉਧਰ ਕਿਆਰੇ ਕਰਦਾ ਹੈ।
ਆਏ ਕਰਦਾ ਜਾਊਗਾ ਫਿਰ ਆਏ ਕਰਦੇ ਲੈ ਜਾਣਾ।
ਹੂੰ ਹੂੰ
ਠੀਕ ਹੈ
ਸਪਰੇਅ ਬਹੁਤ ਵਧੀਆ ਕਰਦਾ ਇਹ।
ਸਪਰੇ ਵਧੀਆ ਦੂਆ ਭਈਆ ਤਾਂ ਹੋਰ ਪਾਸੇ ਨੂੰ ਲੰਘ ਜਾਂਦਾ ਉਹ ਤਾਂ।
ਹੂੰ
ਇੱਕ ਬੰਦਾ ਚਾਹੇ ਟਾਈਮ ਹੀ ਲੱਗਦਾ ਇਹ ਕਰਦਾ ਤਾਂ ਵਧੀਆ।
ਉਹੀ ਤਾਂ ਇਹਨੂੰ ਕਿਹਾ ਤਾਂ ਵੀ ਕੱਲਾ ਹੀ ਆਈ ਤੂੰ, ਵੀ ਤਾਂ ਸਪਰੇਅ ਕਰਾਉਣੀ ਆ।
ਆਹੋ ਠੀਕ ਆ ਗੱਲ। ਹਾਂ ਨਾ ਠੀਕ ਆ, ਹੁਣ ਵਧੀਆ ਕਰਦਾ ਆਪਣਾ, ਉਹਨੂੰ ਪਤਾ ਹੈ ਉਹਨੇ ਹੁਣ ਪੰਪ ਮੋੜ ਕੇ ਲਿਆਉਣਾ ਉਹਨੇ ਹੈ।
ਇਹਨੇ ਫਾਂਟ ਵੀ ਨਹੀਂ ਛੱਡਣੀ ਕੋਈ, ਫਾਂਟ ਵੀ ਨਹੀਂ ਛੱਡਣੀ।
ਆਹੋ ਫਿਰ
ਹੂੰ
ਏਦਾਂ ਹੀ ਹੋਣੀ ਚਾਹੀਦੀ ਸਪਰੇ। ਹੁਣ ਪੰਪ ਤਾਂ ਰਹਿ ਗਿਆ ਭਾਈ, ਚੱਕੀ ਫਰੀ ਜਾਂਦਾ, ਸਪਰੇ ਕਰਨੀ ਨਹੀਂ ਆਉਂਦੀ।
ਹੂੰ ਹੂੰ ਉਦਣ ਤਾਂ ਹੀ
ਹੁਣ ਪੰਪ ਵਾਲੇ ਪੈਸੇ ਥੋੜ੍ਹੇ ਥੋੜ੍ਹੇ ਲੈਣਾ, ਸਪਰੇ ਵੀ ਚੱਜ ਦੀ ਹੋਣੀ ਚਾਹੀਦੀ ਹੈ, ਹੈ ਕਿ ਨਹੀਂ?
ਉਹ ਤਾਂ ਹੈ ਉਹ।
ਫੇਰ ਆਏ ਨਾ ਹਸਬੀ ਦਾ ਟਾਲੀ ਦੇਖ ਤੈਨੂੰ ਦਿਖਾਉਂਦਾ ਮੈਂ ਜਾ ਥੱਲੇ ਤੇ ਨਾ ਬੋਦੀ ਹੋਣ ਲੱਗ ਗਈ ਟਾਲੀ ਇਹ। ਹੋ ਆਹ ਦੇਖੋ ਨਾ, ਆਹ ਟਾਲੀ ਵੀ ਟੁੱਟ ਟੁੱਟ ਕੇ ਗਿਰੇ ਹੋਏ ਆ ਇਹ।
ਹੂੰ ਹਾਂ,
ਇਹ ਨਾ ਬੋਦੀ ਹੋਣ ਲੱਗ ਗਈ, ਮਿਲਿਆ ਕੇ ਟੱਪ ਗਈ ਟਾਲੀ। ਆਹ ਦੇਖ
ਜੱਫੇ 'ਚ ਨਹੀਂ ਆਉਂਦੀ ਹੈਗੀ ਦੋ ਦੇ 'ਚ ਵੀ।
ਨਹੀਂ ਆਉਂਦੀ ਦੋ ਦੇ ਜੱਫੇ ਚ, ਦੋ ਦੇ ਜੱਫੇ ਮੈਂ ਕਿੱਥੇ ਆਉਣੀ ਇਹਨੇ।
ਹੂੰ
ਹੁਣ ਤਾਂ ਆਏ ਨਾ ਆਹ ਉੱਧਰ ਉੱਧਰ ਕੇ ਕਰਨ ਲੱਗ ਗਿਆ ਇਹ, ਬੁੜੀ ਹੋ ਗਈ ਟਾਲੀ ਇਹ, ਥੱਲੇ ਤੇ ਵੀ ਖਰਾਬ ਹੋਣ ਲੱਗ ਗਈ ਜਰਾ ਹੈਨਾ।
ਉਹ ਥੱਲੇ ਤੇ ਵੀ ਖਰਾਬ ਹੋਣ ਲੱਗ ਗਈ। ਹੂੰ ਉਹ ਤੇ ਥੱਲੇ ਖਰਾਬ ਹੁੰਦੀ ਆ।
ਫਿਰ ਟਹਿਣੀਆਂ ਵੀ ਸੁੱਕਦੀਆਂ, ਹੁਣ ਟਹਿਣੇ ਟੁੱਟ ਟੁੱਟ ਕੇ ਗਿਰਨ ਲੱਗ ਗਿਆ ਏਦਾਂ। ਟਾਲੀ ਬਾਰਾਣੀ ਬਹੁਤ ਹੈ ਇਹ ਤਾਂ ਹੁਣ ਪਟਾਉਣੇ ਵਾਲੀ ਹੈ ਟਾਲੀ।
ਲੱਕੜੀ ਦੇ ਲਾ ਕੇ,
ਹੁਣ ਲੱਕੜੀ ਵੀ ਐ ਨਾ ਮੁੱਛ ਕਢਾ ਕੇ ਰੱਖ ਲਵੇ, ਸੁਕਾ ਲਵੇ ਐਨ। ਲੱਕੜੀ ਬਹੁਤ ਇਹਦੇ ਚ ਹੈਨਾ, ਲਾਲੀ ਵੀ ਪੂਰੀ ਹੋਊਗੀ, ਬਹੁਤ ਲਾਲੀ ਹੋਊਗੀ।
ਲੱਕੜੀ ਬਹੁਤ ਸੋਹਣੀ ਆ, ਬਹੁਤ ਲਾਲੀ ਹੋਣੀ। ਓਵਰ ਦੇ ਤਾਂ ਸਾਲੀ ਦੇ ਉੱਪਰ ਹੋਏ ਪਏ ਛੋਟੇ ਛੋਟੇ ਟਾਣੇ ਵੀ।
ਲੈ ਲੈ ਆਹਾ ਆ ਦੇਖ ਤਾਂ ਤੂੰ ਕਹੇ ਜੀ ਥੱਲੇ ਦੇਖ ਤੂੰ ਕਹੇ ਜਾ ਮੋਛਾ ਇਹਦਾ।
ਹਾਂ ਦਿਲ ਹੂੰ
ਜੇ ਕਿਤੇ ਮਾਲ ਸਹੀ ਨਿਕਲਿਆ ਵਿੱਚ ਤੇ ਇਹਦਾ ਇੱਕ ਕੋਠੀ ਦਾ ਮਾਲ ਹੈ।
ਹੂੰ
ਹਾਂ ਇੱਕ ਜੇ ਸਹੀ ਨਿਕਲੇ ਵਿੱਚ ਤੇ ਲਾਲੀ ਨਿਕਲੂਗੀ ਸਾਰੀ ਉਹ।
ਹੂੰ
ਹੁਣ ਆਹ ਦੇਖ ਮੋਛਾ ਕਹਿ ਗਿਆ ਉਹ ਉੱਪਰ, ਉਹ ਦੇਖ ਕੈ ਫੁੱਟ ਦਾ।
ਆ ਹੀ ਜਾਂਦਾ, ਮੁੱਛ ਬਹੁਤ ਹੈ, ਲੱਕੜੀ ਬਹੁਤ ਨਿਕਲਣੀ ਹੈ।
ਆਹ ਦੇਖ ਕੈ ਫੁੱਟ ਦਾ ਗਿਆ ਇੱਧਰ ਨੂੰ। ਮੋਟੀ ਹੈ ਟਾਹਲੀ ਦਾ। ਜੇ ਨਾ ਨਾਪ ਟਾਈ ਆ ਥੱਲੇ ਥੱਲੇ ਛਿੰਗਾ ਦੂੰਗੇ ਫਿਰ ਉੱਥੇ ਸਹੀ।
ਆਹ ਅਗਲੇ ਦੀ ਮਰਜ਼ੀ ਹੈ,
ਹਾਂ ਪਰ ਹੁਣ ਪਟਾਉਣੇ ਪਰ ਮਨਿਆ ਦੇ ਦੀ ਹਨਾ, ਫੇਰ ਖਰਾਬ ਹੋ ਜਾਣੇ ਇਹਨੇ।
ਖਰਾਬ ਹੋ ਜਾਣੀ ਹੈ। ਉਹਦੇ ਥੱਲੇ ਖਰਾਬ ਹੋਣ ਲੱਗ ਗਈ ਉਹ।
ਹੂੰ
ਸੂੰਗ ਥਾਲੀ ਦੇਖ ਲੈ ਲੱਗੀ ਵੀ ਇਹਨੂੰ,
ਅਰੇ ਹੁਣ ਤੈਨੂੰ ਕਾ ਪਤਾ ਲੱਗਣਾ ਉਹਦੇ ਸੂੰਗ ਦਾ?
ਆ ਇੱਧਰ ਖਾਦੀ ਵੀ ਆ ਲੱਖ ਹੁੰਦਾ ਆ।
ਬਾਬੇ ਸੂੰਗ ਹੋਊਗੀ ਵਿੱਚ ਇਹਦੇ ਫਿਰ। ਸੂੰਗ ਦਾ ਬੂਟੇ ਦਾ ਵਿੱਚ ਚੜ ਜਾਂਦੀ ਹੈ ਸਿਰੇ ਥਈ, ਵਿੱਚ ਵਿੱਚ ਆਏ ਖਾਂਦੀ ਚਲੀ ਜਾਂਦੀ ਆ।
ਹੂੰ
ਸੂੰਗ ਇਹੀ ਚੀਜ਼ ਹੈ।
ਹੂੰ
ਟਾਹਲੀ ਨੂੰ ਵੀ ਪੈ ਜਾਂਦੀ ਆ ਇਹ, ਤੂੰ ਤੂੰ ਵੀ ਪੈ ਜਾਂਦੀ। ਤੂੰ ਕਿੰਨਾ ਪੱਕਾ ਹੁੰਦਾ ਹੈ, ਤੂੰ ਤੂੰ ਵੀ ਪੈਂਦੀ ਹੈ।
ਉਹੀ ਤਾਂ ਹੈ।
ਸੂੰਗ ਇਹੀ ਚੀਜ਼ ਹੈ। ਜੇ ਪਪੂਲਰ ਬਣਿਆ ਤੇ ਟੱਪ ਗਿਆ, ਪਪੂਲਰ ਤਾਂ ਖਾਏ ਲੈਂਦੀ, ਉਹਦੀ ਲੱਕੜੀ ਕੱਚੀ ਹੈ।
ਹੂੰ
ਹੈ ਕਿ ਨਹੀਂ? ਉਹ ਤਾਂ ਖਾਏ ਲੈਂਦੀ ਹੈ।
ਮੀਂਹ ਵੀ ਪੈ ਲਿਆ, ਸਪਰੇਅ ਵੀ ਲੱਗੀ, ਬੱਦਲ ਫੇਰ ਆ ਗਿਆ ਇੱਧਰ ਤੇ ਆਦੇ।
ਉਹ ਤਾਂ ਆਈ ਜਾਣਾ ਬਾਈ ਹੁਣ। ਕਿਤੇ ਨਹੀਂ ਚੱਲੀ, ਉੱਪਰ ਰਹਿਣੀ ਆ ਇਹ।
ਚੱਲ ਦੇਖ
ਮਰਾ ਦੇ ਬਾਹਰ ਰੋਕੀ ਨਾ ਇਹਨੂੰ। ਆਹ ਇੱਥੇ ਇੱਥੇ ਪਲਾਟ ਕਰਾ ਦੇ, ਬਾਕੀ ਫੇਰ ਦੇਖਦੇ ਦੋ ਦਿਨ ਨੂੰ ਜਿਹੜੀ ਪਿੰਡ ਰਹਿ ਗਈ।
ਬਾਹ ਕਰਾ ਦੇਣਾ। ਠੀਕ ਆ ਠੀਕ ਆ।
ਠੀਕ ਨੀ ਗੱਲ ਤਾਂ ਕਰਦੇ ਹੁਣ ਸਾਲਾ ਜੜ ਮੈਂ ਆਊ, ਉਹ ਕਿੱਥੇ ਜਾਊ, ਥੱਲੇ ਜਾ ਕੇ ਆਊਗੀ।
ਹੂੰ ਹੂੰ ਬਸ ਬਸ
ਹੈ ਹਾਂ ਲੜੂਗੀ ਕਿ ਨਹੀਂ ਹੈ?
ਲੜਨੇ ਵਾਲੀ ਨਹੀਂ ਹੈਗੀ। ਚੱਲ ਚੱਲੀ ਉੱਧਰ ਨੂੰ।
ਉਹਦਾ ਬਿੰਦਰ ਦੇ ਉੱਥੇ ਥੋੜੀ ਇਹਨੂੰ ਕਹ ਥੋੜੀ ਜਿਹੀ ਬਚਾ ਲਈ, ਇਹਨੂੰ ਕਿਹਾ ਤਾਂ ਉਹਨੇ ਥੋੜੀ ਜਿਹੀ ਬਚਾ ਲਈ ਕਹ ਇੰਨੀ ਕੁ ਦੋ ਲੀਟਰ ਤੇਲ।
ਕਿਆ ਕਿਆ ਏ
ਉੱਥੇ ਤੱਗੀ ਪੈ ਗਈ ਬਿੰਦਰ ਦੇ ਨੇਤਰਾਂ ਦੇ ਆਏ ਖੇਤ ਦੇ ਸਾਹਮਣੇ, ਪਤਾ ਨਹੀਂ ਕਾਹਦੇ ਪਈ ਹੈ, ਤੱਗੀ ਪੈ ਗਈ ਉੱਥੇ ਮੰਜੇ ਦੀ ਜਗ੍ਹਾ।
ਕਾਤੇ ਕਾਤੇ ਪਈ ਆ? ਅੱਛਾ
ਹਾਂ ਇਹਨੂੰ ਕਹਾ ਦੋ ਲੀਟਰ ਪਾਣੀ ਪਚਾ ਕੇ ਉੱਥੇ ਮਾਰ ਦੂਗਾ ਜਾਂਦਾ ਜਾਂਦਾ। ਹੋ ਆਹੋ ਮੈਨੂੰ ਕਹਿਣ ਤਾਂ ਉਹ ਮੈਂ ਕਿਹਾ ਕਹਿ ਦੂੰਗਾ ਉਹਨੂੰ।
ਕੋਈ ਕੋਈ ਨਾ। ਠੀਕ ਠੀਕ।
ਦੇਖ ਲੈ ਪੂਰਾ ਪਾਣੀ ਲਿਆਉਂਦਾ ਉੱਥੇ ਆ ਕੇ ਹਨਾ,
ਹੂੰ
ਢੰਗ ਪੂਰਾ ਇਹਨੂੰ।
ਚੱਲੀਏ।
ਹੈਂ, ਮਿੱਠੂ ਤੇ ਤੇਰਾ ਉਧਰ ਕਈ ਸਪਰੇਅ ਕਰਦਾ ਬੰਦਾ, ਤੇਰੀ ਸਪਰੇਅ ਬਹੁਤ ਆਪਦੀ ਆ। ਜਿਹੜਾ ਉਦਣ ਲਿਆਇਆ ਤਾਂ ਬੰਦਾ ਜੇ ਚਮਕਾਰ ਨੂੰ ਭੇਜਣਾ ਤਾਂ ਰੋਪੜ ਕਿਉਂ ਨਹੀਂ ਜਾਂਦਾ ਤਾਂ ਉਹ ਪਿੱਛੇ
ਹੂੰ।
मेरा तो ये मेरे पंप की स्पीड बहुत है, आधे स्पीड में चलाता हूँ
ਹੀ ਆਉਂਦਾ ਤਾਂ। ਆਹੋ ਬਈ ਠੀਕ ਆ, ਹੁਣ ਤੇਰੀ ਦੇਖ ਸਹੀ ਮੁੜੀ ਆ ਪੰਪ, ਮੁੜਿਆ ਕਿ ਨਹੀਂ ਮੁੜਿਆ? ਸਹੀ ਮੁੜਿਆ ਇਹਨੇ। ਉਹ ਜਾਂਦਾ ਜਾਂਦਾ ਵਿੱਚ ਕੰਮ ਮਕਾ ਕੇ ਖੜ ਜਾਂਦਾ ਤਾਂ।
मैं, दो हाथ चढ़ा के रखता हूँ, पाँच हाथ।
ਆਹੋ ਫਿਰ
ਲੈ ਵੀ ਕੱਲ ਗੱਲੇ ਕਰਦੇ ਤੇ ਹਲੇ। ਅੱਛਾ,
ਦੇਖ ਲਾ ਸਵਾਦ। ਬੀਜਦੇ ਆ ਬੀਜਦੇ ਆ ਬੀਜਿਆ, ਰਾਤ ਸਵੇਰੇ ਆ ਗਿਆ ਤੜਕੇ ਹੈਂ ਫੇਰ ਜੰਮਿਆ ਆਉਣਾ ਜਮਾਤ ਤਾਂ ਮੈਂ ਕਿਹਾ ਉਹ ਜੰਮਿਆ ਆਊਗਾ ਕਿ ਨਹੀਂ?
ਕੱਲ ਗੱਲੇ ਕਰਦੇ ਮੀਂਹ ਨਾ ਪਵੇ ਫੇਰ ਜੰਮੇ ਆਉਣਾ ਨਾ। ਸਵੇਰੇ ਮੀਂਹ ਪਿਆ।
ਸਾਲਾ ਜ਼ਿਆਦਾ ਪੈ ਗਿਆ ਮੀਂਹ।
ਜਿਹੜੇ ਜਿਹੜੇ ਹਿਸਾਬ ਨਾਲ ਪਾਣੀ ਹੈ, ਮੈਨੂੰ ਲੱਗਦਾ ਨਹੀਂ ਜੰਮੂ।
ਉਹੀ ਕਹਿੰਦਾ ਮੈਂ ਜ਼ਿਆਦਾ ਪੈ ਗਿਆ।
ਇੱਕ ਉਹੀ ਹੈਗਾ, ਲੈ ਲੈਵਲ ਵੀ ਨਹੀਂ ਹੈਗਾ, ਪਾਣੀ ਵਿੱਚ ਖੜਾ ਹੈ।
ਤੇ ਉਹ ਤਾਂ ਆਦਾ ਪਾਣੀ ਕੁਛ ਨਹੀਂ ਹੈਗਾ।
ਇਹ ਤਾਂ ਫਿਰ ਪਤਾ ਗੱਲ ਕਿ ਸਾਈਡ ਜੰਮਣਾ ਮੈਨੂੰ ਲੱਗਦਾ ਫਿਰ, ਜਿੱਥੇ ਪਾਣੀ ਖੜਾ ਉੱਥੇ ਜੰਮਣਾ ਹੈ।
ਇਹ ਸਾਡੀ ਨਾਚ ਵੀ ਚੀਜ਼ ਹੁੰਦੀ ਜੇ ਕੰਡ ਬਣ ਗਈ ਨੇ ਵਿੱਚੇ ਮੁੜੀ ਜਾਣਾ।
ਆਹ ਦੇਖ ਹੁਣ ਇੱਧਰ ਪਾਣੀ ਕਿੰਨਾ ਖੜਾ।
ਆਹੋ ਚਲਾ ਤਾਂ ਖਤਮ ਹੋ ਜਾਣਾ ਘੰਟੇ ਖਾਤਰ, ਘੰਟੇ ਕੁ ਤੱਕ ਖਤਮ ਹੈ।
ਐਨੇ ਚ ਐਨੇ ਚ ਬੀਜ ਖਤਮ ਆ ਤੇਰਾ।
ਜਾਣੀ ਇਹਦੀ ਕੰਡ ਬਣ ਜਾਣੀ ਹੁਣ। ਬੀਜ ਤਾਂ ਹੋ ਜਾਣਾ ਖਤਮ ਇੰਨੇ ਬਈ।
ਇੰਨੀ ਇੰਨੀ ਟਾਈਮ ਆ, ਜੇ ਜੇ ਕਿਤੇ ਮੀਂਹ ਨਾ ਪੈਂਦਾ ਦੋ ਦਿਨ ਕੱਢ ਦਿੰਦਾ, ਫਰਕ ਪੈਣਾ ਤਾਂ।
ਹੂੰ ਆ ਫੇਰ ਤੁਰਿਆ ਮਤ ਇਹਨੇ, ਫੇਰ ਤੁਰਿਆ ਹੁੰਦਾ।
ਹਾਂ, ਬੀਜ ਨਿਕਲ ਆਉਂਦਾ ਬਸ, ਹਰਾ ਹੋ ਜਾਂਦਾ, ਫਿਰ ਚਲੀ ਜਾਣਾ ਤਾਂ ਨਾ ਫਿਰ।
ਹੂੰ ਮੀਂਹ ਇਹ ਬਹੁਤ ਸਪੀਡ ਨਾਲ ਪਿਆ, ਇੰਨਾ ਸਪੀਡ ਨਾਲ ਮੀਂਹ ਸਾਲਾ ਨੇਰੀਆਂ ਲਿਆਤੀ ਸਾਲੇ ਨੇ ਇੱਕ ਲੱਖ ਤੇ। ਉੱਧਰ ਸਪਰੇਅ ਕਰਨ ਗਏ ਵੇ ਤੇ ਮੰਡ 'ਚ ਸਪਰੇਅ ਕਾ ਮਾ ਮੀਂਹ ਪੈਂਦਾ ਇੱਥੇ, ਕਹਿੰਦਾ ਉਰੇ ਕਿੱਥੇ ਪੈਂਦਾ ਹੈ?
ਹੂੰ।
ਮੈਂ ਕਿਹਾ ਇੱਥੇ ਤਾਂ ਨੇਰੀ ਲੈਂਦੇ ਪਈਆਂ। ਫਿਰ ਇੱਥੇ ਹਟ ਕੇ ਫੇਰ ਲੱਗਿਆ ਉੱਥੇ ਪਿਆ ਥੋੜਾ ਜਾਣੀ ਇੰਨਾ ਉੱਥੇ ਨਹੀਂ ਘੱਟ, ਉੱਥੇ ਘੱਟੇ ਆ, ਇੰਨਾ ਨਹੀਂ ਹੈਗਾ ਜਿੰਨਾ ਆਪਣੇ ਆ। ਆਪਣੇ ਮੰਡ ਵਾਲੇ ਗੁਰਦੁਆਰੇ ਸੀ ਤਾਂ ਨੇਰੇ ਲੈਂਦੀਆਂ ਪਈਆਂ ਸਾਲੇ ਨੇ, ਇੰਨਾ ਮੀਂਹ ਪਿਆ। ਹਾਂ ਵੈਸੇ ਚ ਖਰਾਬ ਕਰਦਾ ਹੁਣ ਇਹ, ਹੁਣ ਫੱਕੀ ਫਸਲ ਹੈ, ਇਹਨੂੰ ਖਰਾਬ ਕਰ ਰਿਹਾ ਟਾਈਮ ਹੁਣ ਇਹ। ਹੁਣ ਹੁਣ ਕਿਆ, ਹੁਣ ਵੀ ਤਾਂ ਮੀਂਹ ਚ ਬੋਲਦੀ ਦੇਖਦਾ ਗਰਮੀ ਕਹੀ ਹੈ।
ਹੁਣ ਤੱਕ ਮੀਂਹ ਪੈਣ ਮੀਂਹ ਪੈ ਕੇ ਹਟ
ਮੀਂਹ ਦੀ ਸੰਭਾਵਨਾ ਪੱਕੀ ਹੈ ਸ਼ਾਮ ਤਾਈਂ ਫੇਰ।
ਮੀਂਹ ਪੈ ਕੇ ਹਟਿਆ, ਜੇ ਧੁੱਪਾਂ ਜ਼ਿਆਦਾ ਇਹੋ ਜਿਹੀ ਆਈ, ਖੜ ਨਹੀਂ ਹੋਇਆ ਮੀਂਹ ਚ।
ਹਾਂ ਹੋਰ ਉਹ ਤਾਂ ਦਵਾਈ ਘੋਲ ਲਈ ਪੰਜ ਕਿੱਲਿਆਂ ਦੀ, ਉਧਰ ਮੀਂਹ ਆ ਗਿਆ ਜਾਣੀ ਪਿਆ ਘੱਟ ਉੱਥੇ ਤਾਂ ਸਪਰੇਅ ਹੋ ਗਈ ਫਿਰ।
ਹੂੰ। ਉਰੇ ਚੰਗਾ ਮੀਂਹ ਪਿਆ, ਟਕਾ ਕੇ ਪਿਆ ਜਨ ਟਾਈਮ ਪਿਆ।
ਉਰੇ ਜ਼ਿਆਦਾ ਪਿਆ ਨਾ, ਉਰੇ ਤਾਂ ਟਕਾ ਗਿਆ ਨਾ ਪੰਤਾਲੇ ਰਸਤੇ ਨੂੰ ਰਾਜੀਨਾ ਦੇ ਘਰ ਮੂਹਰੇ ਸਾਡੇ ਮੂਹਰੇ ਇੰਨਾ ਪਾਣੀ ਤਾਂ ਗੋਡੇ ਗੋਡੇ, ਇੰਨਾ ਮੀਂਹ ਇੱਕ ਇੱਕ ਲੱਖ ਉਤਰਿਆ ਸਪੀਡ ਨਾਲ। ਨੇਰੀਆਂ ਲਿਆਤੇ ਹੁਣ ਆ ਚੁੱਭੇ ਸਾਰੇ ਦੇਖ ਲੈ, ਰਸਤਾ ਸੁੱਕਾ ਤਾਂ ਭਰਿਆ ਭਰਿਆ ਪਿਆ ਹੁਣ, ਟੋਏ ਸਾਰੇ ਟੋਏ ਭਰੇ ਪਏ ਆ। ਇਹ ਤਾਂ ਮੇਰੀ ਗੱਲ ਸੁਣ ਲਾ ਜਾਂ ਇੰਨਾ ਸ਼ੁਕਰ ਆ ਵੀ ਚੱਲ ਇੱਕ ਵਾਰੀ ਪੈ ਕੇ ਨਿਖਰ ਗਿਆ ਇਹ। ਜੇ ਸਾਲਾ ਬਰੀਕ ਝਰਨਾ ਲੱਗ ਜਾਵੇ ਫਿਰ ਤਾਂ ਰਸਤਾ ਹੀ ਖਰਾਬ ਹੋ ਜਾਂਦਾ, ਇਹ ਚਿਗੜੀਓ ਬਣ ਜਾਂਦੀ ਹੈ।
ਹੂੰ।
ਪਰ ਹੁਣ ਜਿਹੜੇ ਟੋਇਆਂ 'ਮਾ ਪਾਣੀ ਹੈਗਾ, ਹੁਣ ਰੇੜੇ ਆਉਣ ਲੱਗਣੇ ਕੱਖਾਂ ਵਾਲੇ, ਉਹਨਾਂ ਨੇ ਹੁਣ ਪਾਣੀ ਬਾਹਰ ਮਾਰਨਾ ਕੱਢ ਕੱਢ ਕੇ, ਫੇਰ ਚਿਗੜੀ ਹੋ ਜਾਣੀ ਹੈ। ਹੁਣ ਸਵੇਰ ਦਾ ਰੇੜਾ ਕੋਈ ਨਹੀਂ ਆਇਆ ਹੈਗਾ।
ਬੱਬਾ ਟੁਕੋਏ ਹੁਣ।
ਬੱਟ ਤੂੰ ਗਰਮੀ ਤਾਂ ਦੇਖ ਤੂੰ ਕਿਹੜੇ ਹਿਸਾਬ ਨਾਲ ਹੈ।
ਬੂਟੇ ਬਾਟਿਆਂ ਵਾਸਤੇ ਠੀਕ ਆ ਮੀਂਹ ਇਹ, ਬਾਕੀ ਫਸਲਾਂ ਵਾਸਤੇ ਨਹੀਂ।
ਬੂਟਿਆਂ ਬੂਟਿਆਂ ਨੂੰ ਠੀਕ ਹੈ, ਬੂਟਿਆਂ ਨੂੰ ਠੀਕ ਆ, ਬੂਟਿਆਂ ਨੂੰ ਬਬੂਲਰਾਂ ਨੂੰ ਆਇਆ ਚਰੀਆਂ ਚੁਰੀਆਂ ਨੂੰ ਸਭ ਕਾਸੇ ਨੂੰ ਠੀਕ ਆ, ਕੰਡ ਕੁੰਡ ਜੀ ਧੋ ਹੋ ਜਾਂਦੀ ਹੈ। ਧਾਨਾਂ ਨੂੰ ਤਾਂ ਖਰਾਬ ਹੈ ਹੁਣ ਇਹ, ਧਾਨਾਂ ਨੂੰ ਖਰਾਬ ਹੈ ਹੁਣ।
ਧਾਨਾਂ ਤਾਂ ਹੁਣ ਦਾਣਾ ਪਿਆ ਵਾ
ਹਾਂ ਗੰਨਾ ਬੰਦਾ ਨਿਬੇੜ ਗਿਆ ਅੱਜ ਕੰਮ ਸਾਰਾ ਹੀ ਭਈ ਆਪਣਾ, ਸਾਰਾ ਹੀ ਗੰਨਾ ਬੰਨ ਹੋ ਗਿਆ ਤੀਹ ਵਾਰ।
ਗੰਨਾ, ਆਹ ਹਾਲ
ਆ ਵੀ ਬੰਨ ਤਾਂ ਉਹ ਵੀ ਬੰਨ ਗਿਆ ਅੱਜ। ਕਹਿੰਦੇ ਸਰਦਾਰ ਜੀ ਹੋਰ ਦੱਸ, ਮਾ ਹੁਣ ਗਾਹਾਂ ਨੂੰ ਦੇਖਾਂਗੇ ਤੁਹਾਨੂੰ। ਠੀਕ ਨੀ ਗੱਲ?
ਵਢਾਈ ਹੋਣੀ ਹੈ।
ਹਾਂ ਵਾ ਹੁਣ ਵੱਢਣਾ ਵਾ, ਹੁਣ ਮਿੱਲ ਮਾ ਭਜਾਉਣਾ ਇਹ ਤਾਂ ਵਧੀਆ ਬੰਨ ਹੋ ਗਿਆ। ਅੱਗੇ ਹਵਾ ਹਵਾ ਦਾ ਨਹੀਂ ਪਤਾ ਹੈ ਹੁੰਦਾ। ਨਾਲੇ ਇੱਕ ਸਪਰੇਅ ਕਰਕੇ ਡਬਲ ਬਣਾਉਣਾ ਪਏਗਾ, ਨਹੀਂ ਤਾਂ ਲੋੜ ਨਹੀਂ ਤੀ ਹੈਗੀ, ਸਪਰੇਅ ਕਰਨੀ ਪੈਣੀ ਗੰਨੇ ਦਾ।
ਠੀਕ ਹੈ, ਜਿਹੜੇ ਹਿਸਾਬ ਨਾਲ ਮੀਂਹ ਪੈਂਦੇ ਆ ਬਾਈ, ਡਬਲੇ ਠੀਕ ਆ।
ਡਬਲ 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 ਤਾਂ ਵੀ ਤਿੰਨ ਵਾਰੀ ਬਣਾਇਆ ਸੀ ਤਾਂ ਤੀਹ ਵਾਰ ਹੋ ਗਿਆ ਸਾਡਾ,
ਆਹੋ, ਦੋ ਵਾਰ ਸਿੰਗਲ ਦਾ ਇੱਕ ਉਹ ਹੋ ਗਿਆ।
ਦੋ ਵਾਰੀ ਸਿੰਗਲ, ਤੀਹ ਵਾਰ ਡਬਲ। ਹੁਣ ਹੁਣ ਆਏ ਖੁੱਲ ਗਏ ਸਿਆੜ, ਸਪਰੇਅ ਦੀ ਲੋੜ ਪਈ। ਵੈਸੇ ਆ ਮੀਂਹ ਦਾ ਫਰਕ ਬਹੁਤ ਆ ਜਿਹੜਾ ਪੈ ਗਿਆ ਨਾ, ਹੁਣ ਗੰਨੇ ਨੂੰ ਤਾਂ ਫਾਇਦਾ ਹੀ ਆ ਇਹ।
ਜਿਹੜਾ ਘੋੜਾ ਘਾੜਾ ਜਾਂ ਸਾਲਾ ਸਭ ਮਲ ਹੋ ਜਾਂਦਾ, ਉਹ ਤੋਂ ਮਰ ਜਾਂਦਾ ਫਿਰ ਇਹ। ਤੇ ਜੇ ਘੋੜਾ ਪੈ ਜਾਂਦਾ ਫਿਰ ਸਾਲੇ ਡੰਗਰ ਆਗ ਨਹੀਂ ਖਾਂਦੇ, ਕਾਲੇ ਹੀ ਕਰ ਦਿੰਦੇ ਜਮਾਂ ਹੀ। ਜਿਹੜਾ ਸਾਲੀ ਮੈਲ ਹੁੰਦੀ ਆ ਵੀ ਗੁੜ ਦੀ ਆਏ ਹੋ ਜਾਂਦੇ ਆਗ। ਲੈ ਜਮਾਂ ਹੀ ਨਹੀਂ ਹਵਾ ਚੱਲਦੀ ਸਾਲੀ, ਗੁੰਮੇ ਹੋ ਗਿਆ ਕੰਮ,
ਹਵਾ ਨਹੀਂ ਚੱਲਦੀ, ਗੱਲ ਬੱਕੀ।
ਜਮਾਂ ਹੀ ਨਹੀਂ ਚੱਲਦੀ, ਮਾੜੀ ਮੋਟੀ ਤੇ ਹਿੱਲੇ ਸਾਲੀ।
ਇਹਦਾ ਬਾਹਰ ਆਇਆ ਤਾਂ ਮੈਂ ਠੰਡਾ ਹੋਊਗਾ ਮੌਸਮ।
ਇੱਕ ਪੈਪ ਫੁੱਟਿਆ ਦਾ ਜਿਹੜਾ ਸਵੇਰ ਦੇ ਪੈਪ, ਮੈਨੂੰ ਫੋਨ ਆਇਆ ਰਾਜੇ ਦਾ, ਕਹਿੰਦਾ ਪੈਪ ਵਾਲੇ ਆ ਕੇ ਕਹਿੰਦਾ ਸਮਾਨ ਮੰਗਦੇ।
ਹਾਂ
ਮੈਂ ਕਿਹਾ ਇੱਥੇ ਬਾਲਟੀ ਦੇ ਦੇ ਇਹਨਾਂ ਨੂੰ, ਹੈ ਕਿ ਨਹੀਂ?
ਹਾਂ
ਮੈਂ ਇੱਥੇ ਦੇ ਦੇ ਸਮਾਨ ਇਹਨਾਂ ਨੂੰ, ਆਵੇ ਫਿੱਟ ਕਰਕੇ ਜਾਉਂਗੇ। ਹੁਣ ਇਹ ਤਾਂ ਸਾਲਾ ਤੀਏ ਦਿਨ ਫੁੱਟ ਜਾਂਦਾ ਪੈਪ ਇਹਨਾਂ ਦਾ। ਆਹ
ਚਲੋ ਪੈਸੇ ਦਿੰਦੇ ਆਪਾਂ ਉਹਨੂੰ।
ਪਤਾ ਨਹੀਂ ਹੁਣ ਮੈਨੂੰ ਪੈਸੇ ਲੈਂਦੇ ਕਿ ਨਹੀਂ, ਕਰਮ ਜੀ ਨੂੰ ਪਤਾ ਹੋਣਾ। ਪੈਸੇ ਦਾ ਹੱਕ ਤਾਂ ਹੈ ਨਹੀਂ, ਜਦ ਅਸੀਂ ਲਾਈਨ ਚੱਲਦੀ ਨਹੀਂ ਹੋਣੀ। ਜਿਹਦਾ ਲਾਈਨ ਚੱਲੇ ਫੇਰ ਤਾਂ ਠੀਕ ਹੈ, ਗਰੰਟੀ ਅਕਸਰ ਨੂੰ। ਹਲੇ ਦੇਖਦੇ ਇੱਕ ਦੋ ਵਾਰੀ ਫਿਰ ਬਣਾਉਂਦੇ ਇਹਨਾਂ ਦੀ ਰੇਲ ਵੀ ਹੋਰ ਫੁੱਟਦੇ ਘੱਟ ਟਿਕਦੇ ਹਲੇ, ਫੇਰ ਬਣਾਉਂਦਾ। ਕੁਛ ਨਹੀਂ ਸੜਾ ਕੀਤਾ ਬਾਈ,
ਮੈਨੂੰ ਇਹ ਤਾਂ ਗਲਤ ਪੈਪ ਪਾ ਲਿਆ ਯਾਰ।
ਮੈਂ ਕਹਿੰਦਾ ਕੁਛ ਨਾ ਪੁੱਛ, ਸਾਰੀ ਸੜੀ ਜ਼ਿਮੀਦਾਰ ਪਰ ਸੜੀ ਗਿਰਦੀ ਹੈ ਇੱਲ ਬਲਾ ਸਭ ਸਚਾ ਕੇ।
ਕਾਲਾ ਜਿਹੜਾ ਕਾਲੇ ਨੇ
ਆਹ
ਜਿਹੜਾ ਕਾਲੇ ਨੇ ਪੈਪ ਪਾਏ ਆ, ਉਹ ਉਹ ਵਧੀਆ ਪੈਪ ਲੱਗਿਆ ਮੈਨੂੰ।
ਯਾਰ ਪੈ ਅਸੀਂ ਉੱਥੇ ਉਹੀ ਪੈਪ ਪਵਾਏ ਤੇ ਚੱਕਰਾਂ ਪਵਾਏ ਜਿਹੜੇ ਉਹੀ ਪੈਪ ਆਏ ਤੇ ਉਦਣ ਆਪਾਂ ਇੱਥੇ ਅੰਬ ਕੋਲੇ ਤੇ ਜਦੋਂ ਬੰਦਾ ਬਾਈ ਬਾਈ ਮਿਲਣ ਆਏ ਤੇ ਯਾਰ ਪੈਪਾਂ ਦੀ ਗੱਲ ਕਰਾਈ ਤੀ ਆਪਾਂ ਨੇ, ਇੱਕ ਪੈਪ ਨਹੀਂ ਹਿਲਦਾ ਮੁੜ ਕੇ ਸਰਦਾਰ ਜੀ, ਬਹੁਤ ਕੰਮ ਦੀ ਚੀਜ਼ ਆ ਉਹ
ਹੂੰ ਹਾਂ ਉਹੀ ਹੂੰ, ਉਹ ਪੈਪ ਹਾਂ ਸਾਰਿਆਂ ਨਾਲੋਂ ਵਧੀਆ ਪੈਪ ਆ, ਫਲੈਕਸੀਬਲ ਪੈਪ ਆ ਉਹ, ਸਹਾਰ ਦੇ ਮਾ ਮੋਟਾ ਜ਼ੋਰ ਜ਼ੋਰ ਵੀ ਸਹਾਰਦੇ ਆ ਉਹ।
ਯਾਰ। ਖੁੱਲੇ ਪਾਣੀ ਨੂੰ ਜਿਹੜੇ ਚੱਠੇ ਦੇ ਪਾਣੀ ਜਾਣਾ ਉਹਨੂੰ ਖੁੱਲਾ ਏ, ਨਹੀਂ ਤਾਂ ਇਹ ਸਿੱਧਾ ਚਾਰ ਇੰਚੀ ਜਾਂ ਪੰਜ ਇੰਚੀ ਡਾਇਰੈਕਟ ਦਬਾਅ ਬਣਾ, ਮਤਲਬ ਇਹ ਨਹੀਂ ਹੈਗਾ ਨਾ ਪਾਣੀ ਧੱਕਣ ਦੀ ਲੋੜ ਹੈ।
ਹੂੰ
ਕੁਆਂਟਲ ਦੇ ਹਿਸਾਬ ਮੋਟਰ ਨੂੰ ਵਿੱਚ ਪਾਈਪਾਂ ਦੇ, ਮੋਟਰ ਦੱਬ ਪਾਣੀ ਬਾਹਰ, ਨਾ ਵਿੱਚ ਉਹਦੇ ਹਵਾ ਬਣੇ ਫਿਰ, ਜਾਂ ਇਹ ਚਾਰ ਇੰਚੀ ਚਾਰ ਇੰਚੀ ਪ੍ਰੈਸ਼ਰ ਜਾਣਾ ਹੈ ਕਿ ਨਹੀਂ?
ਹੂੰ ਹੂੰ
ਹੁਣ ਇਹ ਇਹਨੂੰ ਲਾ ਲਾ ਤੂੰ ਵੀ ਕਿਹੜਾ ਹਵਾ ਵਾਲਾ ਲਾਇਆ ਵਿਆ ਆਹ ਜਿਹੜੀ ਆਪਣੇ ਟੋਬੇ ਤੇ ਆਉਂਦੀ ਹੈ।
ਨਾ ਹੂੰ
ਭੈਣੀ ਵਾਲੇ ਨੂੰ ਦੱਸ ਦੇ ਮੈਨੂੰ ਕਿੱਥੇ ਹਵਾ ਵਾਲਾ ਲੱਗਿਆ ਵਾ, ਪੰਦਰਾਂ ਕਿੱਲਿਆਂ ਦੀ ਗਈ ਵੀ ਹੈ।
ਤੇ ਕਿੱਥੇ ਗਏ ਵੀ ਨਾਲੇ ਹਿੱਲੀ
ਥੋੜੇ ਖੇ ਉਹ ਢਿੰਦੇ ਦੇ ਖੇਤਾਂ ਕੋਲ ਗਈ ਵੀ ਹੈ, ਕੋਈ ਹੈ ਹਵਾ ਵਾਲਾ?
ਹਿੱਲੀ ਇੱਕ ਵਾਰ ਵੀ ਨਾਲੇ
ਪਹਿਲਾਂ ਹੁਣ ਹਵਾ ਵਾਲੇ ਦੇ ਕਸੂਰ ਕੱਢ ਕੇ ਕਹਿੰਦੇ ਹਵਾ ਵਾਲੇ ਘੱਟ ਆ ਜੀ, ਹਵਾ ਵਾਲੇ ਘੱਟ, ਹਵਾ ਵਾਲੇ ਵੀ ਲਾਤੇ। ਉਹ ਇੱਕ ਹਵਾ ਵਾਲਾ ਨਹੀਂ ਹੈਗਾ, ਦੇਖ ਲਾ ਪੰਦਰਾਂ ਕਿੱਲਿਆਂ ਦੀ ਹੈ, ਪੰਦਰਾਂ ਤੇ ਵੀਹ ਦੀ ਹੋਣੀ ਹੈ,
ਨਾਲੇ ਹਿੱਲੀ ਨਹੀਂ ਇੱਕ ਵਾਰ ਵੀ ਉਹ।
ਇੱਕ ਵਾਰੀ ਵੀ ਨਹੀਂ, ਮਤਲਬ ਇਹ ਨਹੀਂ।
ਉਹੀ ਚੀਜ਼ ਵਧੀਆ ਯਾਰ।
ਆਰ ਪਾਣੀ ਉੱਪਰ ਤੇ ਚੱਕਦਾ ਹੁੰਦਾ ਟੋਪੇ, ਮਤਲਬ ਪਾਣੀ ਦੇਖ ਕਿੰਨਾ ਕੱਢਦਾ ਫਿਰ ਬੋਰ, ਜਿਹੜਾ ਪਾਣੀ ਉੱਪਰ ਤੇ ਚੱਕਣਾ ਆਪਾਂ ਨੇ, ਦਸ ਦੀ ਮੋਟਰ ਦੇ ਨਾਲ ਪਾਣੀ ਮਾਰਦਾ ਉਹ।
ਹਾਂ ਹੂੰ
ਇੱਕ ਤਾਂ ਥੱਲੇ ਤੇ ਲਿਆਉਣਾ ਪਾਣੀ, ਇੱਕ ਟੋਪੇ ਮੈਂ ਚੱਕ ਕੇ ਪੈਪ ਮਾਰ ਤੇ ਧੱਕਣਾ ਉਹਨੇ ਬਸ। ਉਹ ਨਹੀਂ ਹੁੰਦੀ ਕਦੇ ਸ਼ਿਕਾਇਤ ਆਈ ਹੈਗੀ ਸਾਲੀ ਹੈ।
ਆ ਨਹੀਂ ਕਦੇ ਹਿੱਲੀ ਆਪਣੇ ਲਈ, ਟੋਬੇ ਲਈ ਪਾਈ ਵੀ ਆ, ਇਹ ਵੀ ਕਦੇ ਹਿੱਲੀ ਕਦੇ।
ਹਾਂ ਇਹ ਕਿੱਥੇ ਹਿੱਲੀ ਹੈ?
ਮੈਂ ਪੈਪ ਪੈਪ ਦੀ ਗੜਬੜ ਫਿਰ ਯਾਨੀ ਕਿ ਹੁਣ ਤਾਂ ਇਹੀ ਹੈ ਨਤੀਜਾ ਤਾਂ ਪੈਪ ਪੈਪ ਵਾਲੀ ਆ ਵੀ ਪੈਪ ਬਾਈ ਸਹੀ ਕੁਆਲਿਟੀ ਦੇ ਨਹੀਂ ਹੈਗੀ।
ਇਹਦਾ ਇਹ ਇਹਦੀ ਕਦੇ ਲੀਕ ਹੋਈ? ਹਾਂ ਪੈਪਾਂ 'ਚ ਗੜਬੜਾ ਬਾਈ। ਹਾਂ ਜੇ ਸਹੀ ਕੁਆਲਿਟੀ ਦਾ ਹੁੰਦੇ ਤਾਂ ਫੁੱਟਦੇ ਕਾਹਨੂੰ।
ਜਿਹੜੀ ਵੀ ਕੰਪਨੀ ਨੇ ਪਾਏ ਆ ਬਾਈ, ਕੁਆਲਿਟੀ ਨਹੀਂ ਹੈਗੀ ਪੈਪਾਂ ਦੀ।
ਹਾਂ ਹਾਂ
ਜਿਹਨੇ ਬਾਈ ਅੱਗੇ ਕੋਈ ਕਿਸਾਨ ਭਰਾ ਸੁਣਦਾ ਤਾਂ ਆਪਣੇ ਕਾਲੇ ਪੈਪ ਪਾਓ, ਸਭ ਨਾਲੋਂ ਵਧੀਆ ਨਰਮ ਪੈਪ ਆ।
ਕਾਲੇ ਯਾਰ ਸਭ ਤੋਂ ਵਧੀਆ ਨਰਮ ਪੈਪ ਹੈ। ਹਰਿਆਣੇ ਵਾਲੇ ਆਉਂਦੇ ਆ ਇਹ ਦੱਬਣ, ਸਾਡੇ ਤਾਂ ਇੱਥੇ ਆ ਜਾਂਦੇ ਆਪਣੇ ਤਾਂ ਪਿੰਡ ਪੈਪ ਢਾਂਗ ਲੱਗ ਜਾਂਦੀ ਸੁਖਰਾਂ ਦੇ।
ਹਾਂ, ਮਾੜਾ ਮੋਟਾ ਜ਼ੋਰ ਵੀ ਸਹਾਰਦੇ ਬਾਈ ਇਹ, ਇਹਦਾ ਮੜ ਜਾ ਹੋਵੇ ਉਹ ਸਹਾਰਦੇ।
ਲੈ ਪੂਰਾ ਮਾੜਾ ਮੋਟਾ ਮੈਂ ਉੱਥੇ ਉੱਥੇ ਲਾਈਨ ਬੰਦ ਹੋ ਗਈ ਇਹ।
ਹਾਂ
ਚਲ ਉੱਤੇ ਗਾਹਾਂ ਅਗਲੇ ਮੰਨੇ ਨਹੀਂ ਹੈਗੇ ਵੀ ਲਾਈਨ ਪਾਉਣੀ।
ਹੂੰ
ਪੰਚਾਇਤ ਦਾ ਉਹ ਪਕਾਇਆ ਥਾਈ ਪਾਉਣ ਲੱਗੀ ਤੀ ਵੀ ਪਕਾਇਆ ਦੀ ਜ਼ਮੀਨ ਥਾਈ ਲਾਈਨ ਪਾ ਦਈਏ, ਨਹੀਂ ਮੰਨੇ ਚੱਲ ਠੀਕ ਆ, ਉਹਨਾਂ ਨੇ ਛੱਡਤਾ ਉੱਥੇ ਸਾਡੇ ਖੇਤ ਕੋਲ ਉਹਨਾਂ ਨੇ ਬੰਦ ਕਰਤਾ ਉਰੇ।
ਹੂੰ ਹੂੰ
ਉੱਥੇ ਤੂੰ ਐਂ ਦੇਖ ਲੈ ਵੀ ਪੈਪ ਐਂ ਮੋੜ ਕੇ ਐਂ ਪਾ ਐਂ ਰੱਖਤਾ, ਮਿੱਟੀ ਪਾਤੀ ਉੱਪਰ, ਪੈਪ ਮੋੜਿਆ ਪਿਆ ਹੈ।
ਅੱਛਾ, ਮੁੜਿਆ ਪੈਪ।
ਇੱਕ ਵਾਰੀ ਨਹੀਂ ਸਾਲੇ ਸਾਲੇ ਹਜ਼ਾਰ ਵਾਰੀ ਮੋੜ ਲਾਇਆ ਐ, ਟੁੱਟਦਾ ਹੀ ਨਹੀਂ ਹੈਗਾ।
ਹੂੰ
ਪਾਣੀ ਇੱਕ ਨਹੀਂ ਬੰਦ ਹੋਇਆ ਉਹਦਾ।
ਫਲੈਕਸੀਬਲ ਪੈਪ ਆ, ਰੈਲਾ ਪੈਪ ਆ ਫਿਰ ਉਹ।
ਹਾਂ ਟੁੱਟਦਾ ਹੀ ਨਹੀਂ, ਮਤਲਬ ਨਹੀਂ ਤੇੜਾ ਜੂ ਨਰਮ ਪੈਪ।
ਜਾਂ ਜਾਂ ਪੌਣਾ ਗਾਂ ਫੇਰ ਕੱਢ ਲੈਂਦੇ,
ਹੋਰ ਆਓ ਖੁੰਝੇ ਮੈਂ ਕਰਿਆ ਬੰਦ ਪਰਲੇ ਮੈਂ
ਕੋਈ ਲੋਕ ਨਹੀਂ ਲਿਆ, ਏਦਾਂ ਹੀ ਮੋੜਿਆ ਫਿਰ।
ਇੱਕਣਾ ਹੀ ਕੋਈ ਢੱਕਣ ਨਹੀਂ ਲਾਇਆ, ਕੁਝ ਨਹੀਂ ਲਾਇਆ, ਇੱਕਣਾ ਹੀ ਮੋੜ ਕੇ ਸਾਲੇ ਪਥੈਲਾ ਰੱਖਤਾ ਮਿੱਟੀ ਦਾ ਬਸ ਡੂੰਘਾ।
ਕੋਈ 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 ਨਹੀਂ ਵੜਦੀ ਹਵਾ ਕੇ, ਹਵਾ ਹਵਾ ਰੌਲਾ ਪਾਈ ਜਾਂਦੇ, ਹਵਾ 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 ਇੰਨੇ ਪੈ ਕੱਢਤੇ ਉੱਪਰ ਨੂੰ ਹਵਾ ਦੇ ਵੀ।
ਆਹ ਹੋਰ ਆਹ ਲੀਕ ਤਾਂ ਉੱਧਰ ਨੂੰ ਨਹੀਂ ਹੋਇਆ, ਉੱਧਰ ਨੂੰ ਵੀ ਪਾਣੀ ਜਾਂਦਾ ਤਾ, ਪਰ ਚੱਕੀ ਕਾਲੇ ਦਾ ਚੱਕੀ ਕਿੰਨੀ ਨੂੰ ਵੀ ਜਾਂਦਾ ਤਾ, ਇੱਧਰ ਲੋਡ ਪੈਂਦਾ ਤਾ, ਇੱਧਰ ਲੋਡ ਪੈਂਦਾ ਤਾ ਨਾ, ਇੱਧਰ ਤਰਾਈ ਆਪਣੀ ਇੱਧਰ ਨੂੰ, ਉੱਧਰ ਨੂੰ ਉਹ ਚੜਾਈ ਪਰਲੇ ਪਾਸੇ ਨੂੰ ਚੜ੍ਹਦੀ ਕਿੰਨੀ ਨੂੰ, ਫੇਰ ਉੱਧਰ ਨੂੰ ਵੀ ਪਾਣੀ ਜਾਂਦਾ ਤਾ ਸੁੱਖਣਾ ਦੇ ਉੱਥੇ ਉੱਥੇ ਥਾਈ ਜਗਰੀਬ ਦੇ ਪਾਣੀ ਜਾਂਦਾ ਤਾ ਉਹ ਟੋਬੇ ਦਾ ਹੀ।
ਹੂੰ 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 ਹੂੰ
ਫੇਰ ਦੇਖ ਲੈ ਇੱਧਰ ਲੋਡ ਪੈਂਦਾ ਤਾ ਨਾਲੇ ਫੁੱਲ, ਪਰ ਪੈਪ ਨਹੀਂ ਲੀਕ ਹੋਇਆ, ਢੱਕਣ ਇੱਕ ਦੋ ਪੱਠ ਹੋਏ ਆ ਜ਼ਰੂਰ।
ਹਾਂ, ਨਾਲੇ ਕੋਈ ਉਹ ਨਹੀਂ, ਨਾਲੇ ਕੋਈ ਜੋ ਜੋੜ ਨਹੀਂ ਉਹਨੂੰ ਇੱਧਰ ਉੱਧਰ।
ਦੇਖ ਲੈ।
ਆਪਾਂ ਤਾਂ ਉਹ ਲਾਉਂਦੇ ਆ, ਬਾਲ ਬੂਲ ਲਾਉਂਦੇ ਆ ਦੂਏ ਪਾਸੇ ਨੂੰ, ਉਹਨੂੰ ਕੋਈ ਬਾਲ ਨਹੀਂ, ਖੁੱਲਾ ਕੰਮ ਚੱਲਦਾ, ਕੋਈ ਉਹਦੇ ਦਿੱਕਤ ਨਹੀਂ ਉਹਨੂੰ।
ਹਾਂ ਹਾਂ ਹੋਰ ਉਹ ਤਾਂ ਪੈਪ ਬਹੁਤ ਵਧੀਆ ਯਾਰ, ਬਹੁਤ ਵਧੀਆ ਪੈਪ ਹੈ, ਨਜ਼ਾਰੇ ਵਾਲੀ ਚੀਜ਼ ਹੈ।
ਇਹੀ ਗਲਤੀ ਕਰੀ ਇਹੀ ਪਾਉਣੇ ਦੇ ਪੈਪ।
ਉਹ ਇੱਕ ਉਹਦਾ ਨੱਕਾ ਹੈ ਟੌਪ ਦਾ, ਇਹ ਉੱਪਰ ਬਣਾ ਕੇ ਦਿੰਦੇ ਆ ਉਹ, ਜਿੱਧਰ ਮਰਜ਼ੀ ਉੱਥੇ ਬਣਾ ਕੇ ਨਾ ਸੁੰਡਕਾ ਜਾਂ ਜਿੱਧਰ ਮਰਜ਼ੀ ਘੁਮਾ ਲੈ, ਚਾਹੇ ਜੇ ਹੋਰ ਖੇਤ ਨੂੰ ਲਿਜਾਣਾ ਪਾਣੀ, ਉੱਥੇ ਪੈਪ ਬੰਨ ਮੂਹਰੇ ਪਲਾਸਟਿਕ ਦਾ ਦੂਆ ਸੁੰਡਕਾ ਜਾ, ਜਿਹੜੇ ਨੂੰ ਮਰਜ਼ੀ ਲੈ ਜਾ ਉੱਥੇ ਤੇ ਫੇਰ ਫਾਇਦੇ ਵਾ ਪੈਪ ਉਹ।
ਹੂੰ
ਆਹ ਤਾਂ ਪੈਪ ਗਲਤ ਹੈ। ਚੱਲ ਹੁਣ ਜਿਹੜਾ ਕੋ ਹੋ ਗਿਆ ਹੋ ਗਿਆ, ਹੁਣ ਪਛਤਾਏ ਤੇ ਕਿਆ ਵਾਢਾ, ਤਿੰਨ ਲੱਖ ਦੇ ਤਾਂ ਦੋ ਮੋਟਰਾਂ ਲੱਗ ਜਾਣੀ ਤੇ ਸੋਲਰ ਵਾਲੀਆਂ,
ਆਹ
ਦੋ ਲੱਗ ਜਾਣੀ ਤੇ ਸੋਲਰ ਵਾਲੀਆਂ।
ਬੋਰ ਹੈਗਾ ਤਾਂ ਬੋਰ ਵੀ ਹੁਣ ਬੋਰ ਵੀ ਖਾਲੀ ਕਰਤਾ।
ਬੋਰ ਉਰੇ ਵੀ ਹੈਗਾ ਤਾਂ ਗਾਹਾਂ ਵੀ ਹੈਗਾ ਤਾਂ, ਹੋਰ ਬੋਰ ਵੀ ਵੇਚਤੀਆਂ ਮੋਟਰਾਂ ਮਾਟਰ। ਚੱਲ ਉਹ ਤਾਂ ਮੋਟਰ ਹੋਰ ਪੈਣੀ ਸੀ ਉਹਨੂੰ, ਸੋਲਰ ਵਾਲੀ ਮੋਟਰ ਹੋਰ ਹੁੰਦੀ ਆ, ਇਹ ਦੂਈ ਹੋਰ ਹੁੰਦੀ ਆ। ਜੇ ਆਈ ਕੁਛ ਹੋਈ ਗਿਆ ਸੋਲਰ ਵਾਲੀ ਲਾਉਣੀ ਪੈਣੀ ਤੇ ਮੈਨੂੰ ਤਾਂ ਦਿਖਦੀ ਆ। ਜੇ ਆਈ ਕੁਛ ਹੋਈ ਗਿਆ ਫਿਰ ਕਿਆ ਫਾਇਦਾ ਹੈ?
ਆਹੋ, ਕੰਪਨੀ ਕਹੋ ਬਾਈ ਕਰੋ ਹੀਲਾ,
ਕੰਪਨੀਆਂ ਨੇ ਐ ਥੋੜ੍ਹਾ ਹੀਲਾ ਕਰਨਾ, ਕੰਪਨੀਆਂ ਦਾ ਗਲ ਪੈਣਾ ਪੈਣਾ।
ਕਰੋ, ਗਾਰੰਟੀ ਦਿੱਤੀ, ਗਾਰੰਟੀ ਦਿੱਤੀ ਉਹਨਾਂ ਨੇ ਤੇ ਕਰੋ ਹੀਲਾ ਕੇ।
ਹਾਂ ਵੀ ਆਓ ਕਰੋ ਇਹਨੂੰ ਹੁਣ ਦੁਬਾਰਾ ਦੱਬ ਕੇ ਦਓ।
ਹਾਂ, ਦੁਬਾਰਾ ਦੱਬੋ, ਜੋ ਮਰਜ਼ੀ ਕਰੋ ਦੁਬਾਰਾ ਕੇ ਜਦ ਵੀ ਟੁੱਟਦਾ ਆਪਣਾ ਆਊਗਾ, ਮੈਂ ਹਟਾ ਕੇ ਜਾਓ ਬਾਈ।
ਤਿੰਨ ਲੱਖ ਰੁਪਇਆ ਲੱਗਿਆ ਹੋਇਆ ਸਰਦਾਰ ਜੀ। ਹਾਂ ਇੱਕ ਵਾਰੀ ਆਏ ਗੱਡੀ ਜੀ, ਮੈਂ ਹਵਾ ਵਾਲੇ ਨਹੀਂ ਹੈਗੇ ਸਾਲੇ, ਹਵਾ ਵਾਲੇ ਸੱਤ ਛੇ ਪੰਜ ਛੇ ਲਾਤੇ ਸਿਰੇ ਸਹੀ ਹਵਾ ਵਾਲੇ, ਹੁਣ ਕਾਹਦੇ ਫੁੱਟਦਾ।
ਵੇਚਣ ਦਾ ਮਤਲਬ ਹੈ ਨਹੀਂ ਯਾਰ, ਕਮਾਈ ਤੱਕ ਸਾਧਨ ਆ ਬਸ, ਕੋਈ ਸਰਵਿਸ ਨਹੀਂ, ਸਰਵਿਸ ਕੋਈ ਨਹੀਂ।
ਬਸ ਪੈਸੇ ਅਗਲੇ ਹੱਥ ਮਾ ਗਏ, ਤੂੰ ਕੌਣ ਮੈਂ ਕੌਣ। ਹਾਂ ਐ ਪੰਗੇ ਪੈਂਦੇ ਸਾਲੇ।
ਹੁਣ ਜਾਂ ਹੁਣ ਸੈੱਟ ਹੋ ਗਿਆ, ਹੁਣ ਜੇ ਗਾਹਾਂ ਨੂੰ ਹੋਇਆ ਨਾ ਕੰਪਨੀਆਂ ਬੁਲਾਇਓ ਫਿਰ।
ਬੁਲਾਉਣਾ ਕਿ ਫਿਰ ਤਾਂ ਵੀਡੀਓ ਬਣਾਉਣੀ ਬਾਈ, ਬੁਲਾ ਕੇ ਆਨ ਬੁਲਾਉਣਾ ਹੀ ਆ, ਬੁਲਾਏ ਆ ਪਹਿਲਾਂ।
ਨਹੀਂ ਬੁਲਾਇਓ ਉਹਨਾਂ ਨੂੰ ਵੀਡੀਓ ਵੂਡੀਓ ਤਾਂ ਪਹਿਲਾਂ ਹੁਣ ਹੁਣ ਬੁਲਾਇਓ ਬਾਈ, ਕਿਆ ਵੀ ਕਿਆ ਗੱਲ ਹੈ ਇਹ ਵੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਿੰਨੀ ਵਾਰ ਚਾਂਸ ਹੋ ਲਏ ਵੀ ਅਸੀਂ ਯਾਰ ਆਪਾਂ ਹੁਣ ਇਹੀ ਕੰਮ ਪਰ ਹੋਂਗੇ ਯਾਰ ਹੋਰ।
ਹਾਂ ਦੱਸੋ ਹੁਣ। ਹਾਂ ਤੇ ਪੈਪਾਂ ਮੈਂ ਨੁਕਸ ਆ, ਹੋਰ ਤਾਂ ਕੋਈ ਨੁਕਸ ਨਹੀਂ। ਨਾਲੇ ਪੈਪ ਦੂਆ ਕੱਢ ਕੇ ਦਿਖਾ ਦੂੰਗਾ ਉਹਨਾਂ ਨੂੰ ਕਾਲਾ ਵੀ ਆਪਣਾ ਪੈਪ ਦੇ ਲਓ, ਆਹ ਦੇਖ ਲਓ।
ਹਾਂ ਯਾਰ ਹੁਣ ਹੋਰ ਵੀ ਇੱਧਰ ਸੀਜ਼ਨ ਦਾ ਟਾਈਮ ਹੁੰਦਾ, ਉੱਧਰ ਇਹਦਾ ਪੈਪ ਫੁੱਟ ਜਾਂਦਾ
ਲੈ ਲੈ ਧਾਨਾ ਮਾ ਬਾਈ ਬੁਰਾ ਹਾਲ ਤਾਂ।
ਉਹ
ਇੱਕ ਥਲੇ ਲਹਿਰ ਰਸਤੇ ਜੇ ਨੂੰ ਇਹ ਫਿਰ ਅਗਲੇ ਟ੍ਰੈਫਿਕ ਰੁਕ ਜਾਂਦੀ ਆ, ਸਾਰੀ ਟ੍ਰੈਫਿਕ ਰੁਕਦੀ ਆ, ਟੋਆ ਪੜਦੇ ਆ।
ਹੋਰ ਕਿ ਸਾਰੀ ਟ੍ਰੈਫਿਕ ਰੁਕਦੀ ਨਾਲ। ਹੁਣ ਜੇ ਗੰਨਾ ਚੱਲਣਾ ਗਾਹਾਂ, ਜੇ ਗਾਹਾਂ ਨਿਕਲ ਲਈ ਕੋਈ ਫੇਰ ਪਏ ਸੈਪ ਆ ਚਾਰ ਪੰਜ ਕਿਲੋਮੀਟਰ ਦਾ ਗੇੜਾ ਲੱਗ ਪੈਣਾ ਟਰੈਕਟਰ ਨੂੰ ਘੁੰਮਣੇ ਨੂੰ।
ਹੋਏ ਉਹੀ ਗੱਲ ਹੈ, ਪੈ ਬਈ ਫਿਰ ਤਾਂ। ਹੋਰ ਸੱਤ ਅੱਠ ਅੱਠ ਕਿਲੋਮੀਟਰ ਪੈਂਦਾ ਹੈ, ਅੱਠ ਨੌ ਕਿਲੋਮੀਟਰ ਪੈਂਦਾ ਜੇ ਇੱਧਰ ਤੇ ਘੁਮਾਉਣਾ ਹੈ।
ਹਾਂ ਕਿੱਥੇ ਪਿੰਡ ਆ, ਕਿੱਥੇ ਘੁੰਮਣਾ, ਕਿਤੇ ਉੱਪਰ ਨੂੰ ਘੁੰਮਣਾ ਪੈਣਾ ਸਾਰਾ, ਰੋਪੜ ਨੂੰ ਆਉਣਾ ਪੈਣਾ ਇੱਕ ਤਰ੍ਹਾਂ ਦਾ, ਉੱਪਰ ਘੁੰਮ ਕੇ I T ਵੱਲ ਨੂੰ ਜਾਣਾ ਪੈਣਾ ਕੰਮ
ਹੋਰ ਉਹ ਆਹ ਹੁਣ ਦੇਖ ਤੂੰ ਚਾਰ ਕਿੱਲਾ ਬਣਾਉਣਾ ਪਿੰਡ ਆਹ। ਜਾਂ ਇੱਥੇ ਲਾਈਨ ਪੱਟ ਹੋਈ ਪਹਿਲਾਂ, ਪੱਟ ਹੋਈ ਦੀ ਦੂਈ ਟੂਟੀਆਂ ਵਾਲੀ, ਕਿੱਥੇ ਉਹ I T ਘੁੰਮ ਕੇ ਆਉਂਦੇ ਦਸ ਕਿਲੋਮੀਟਰ ਦਸ ਕਿਲੋਮੀਟਰ ਪਰ ਪਿੰਡ ਆਉਂਦੇ ਤੇ ਕਿੱਥੇ ਪੰਜ ਕਿੱਲੇ, ਕਿੱਥੇ ਦਸ ਕਿਲੋਮੀਟਰ ਹੈ।
I T ਘੁੰਮ ਗਿਆ ਤਾਂ ਹੂੰ
ਜੇ ਇੱਧਰ ਆਇਆ ਤਾਂ ਵੀ ਇੰਨਾ ਹੀ ਪੈਂਦਾ, ਉੱਧਰ ਆਇਆ ਤਾਂ ਵੀ ਇੰਨਾ ਹੀ ਪੈਂਦਾ ਤਾ।
ਬਾਜਰਾ ਇਹਦੇ ਹੁੰਦਾ ਕਿ ਨਹੀਂ ਭਾਈ ਬਾਜਰਾ?
ਹੈਂ ਬਾਜਰੇ ਦਾ ਬਾਈ ਹੁਣ ਵੇਖੀ ਜਾਂਦੀ ਆ, ਹੁਣ ਤਾਂ ਲਾਜੂ ਪਰਸੋਂ ਨਹੀਂ ਪਤਾ ਲੱਜੂਗਾ ਇਹਦਾ, ਜਦੋਂ ਜੰਮਣਾ ਹੋਇਆ ਜੰਮਿਆ ਹੋਊਗਾ।
ਉਹ ਕਿਆ ਤੇਰਾ ਠੀਕ ਆ ਪਰਲਾ ਹਨਾ, ਉਹ ਪਰਲਾ ਕਿਆ
ਹੈ ਨਹੀਂ ਪਰਲੇ ਮਾ ਵੀ ਖੜਾ ਪਾਣੀ।
ਪਾਣੀ ਹੈ ਨਹੀਂ ਇੰਨਾ, ਇਹ ਜਿਹੜਾ ਇਹ ਖੜਾ ਨਾ ਜਿੱਦਾਂ ਉਹਦੇ ਉਹ ਜ਼ਿਆਦਾ ਖੜਾ, ਇਹ 'ਚ ਵੀ ਘੱਟ ਥੋੜਾ ਜਿਹਾ
ਆਹੋ ਚੱਲ ਕੱਖਾਂ ਤੋਂ ਤਾਂ ਸਰੇ ਜਾਣਾ ਆਪਣਾ, ਨਹੀਂ ਜੰਮੇ ਨਾ ਜੰਮੇ। ਹਾਂ ਰਾਤ ਨੇ
ਜਮਣੀ ਔਖਾ ਜੇ ਇੱਕ ਵਾਰ ਇੱਕ ਵਾਰ ਜੇ ਜੰਮ ਪਿਆ ਫਿਰ ਤਾਂ ਹੋ ਜਾਣਾ ਵੱਢ ਜੋਗਾ ਹੋ ਜਾਣਾ ਫਿਰ, ਨਹੀਂ ਫਿਰ ਦੁਬਾਰਾ ਭਾਈ ਬਿਜਾਈ ਹੋਊਗੀ,
ਫੇਰ ਤਾਂ ਜੰਮੇ ਆਉਣਾ। ਹਾਂ ਹਾਂ ਕੱਲ ਬਾਅਦ ਦੇਣਾ ਤਾਂ ਹਨੇਰਾ ਹੋ ਗਿਆ, ਨਹੀਂ ਬਾਹ ਕੇ ਹੁਣ ਬੂਟੇ ਬਾਟੇ ਜੇ ਛੰਗਾ ਦੇਵੇ ਬਸ ਮਾੜਾ ਜਿਹਾ ਦਸ ਦਿਨ ਥਾਈ ਤੇ ਤਾਂ ਹੈਗੀ ਛੁੱਟੀ ਉੱਪਰੋਂ ਥਾਈ।
ਸ਼ਿੰਗਾ ਦੇਵੇ ਹਲੇ ਜੇ ਆਟ ਜਾਂ ਕੋਈ ਸ਼ਿਕਾਉਣ ਤੋਂ ਲੜਕ ਜੀ ਹਲੇ ਤਾਨਾਂ ਦੇ ਬਾਅਦ ਸ਼ਿੰਗਾ ਦੀ ਚਾਹੇ।
ਹੂੰ ਹੂੰ ਆਹੋ ਤਾਂ ਨਾ ਜੇ ਮੈਂ ਵਿਹਲਾ ਹੁੰਦਾ ਕੰਮ ਕਾਕੰਡਾ ਸੁੱਕ ਜੂਗਾ। ਦੇਖੋ ਗਰਮੀ ਕਹੀ ਜੀ ਸਹੀ ਨੇ ਪਹਿਲ ਪਾਤੀ ਨੇ ਤਾਂ ਕਿਆ ਗਏ ਪਿਆ ਲੈਣ ਹੁਣ ਲੈ ਕੇ ਗਏ ਟਰੈਕਟਰ।
ਉਹ ਟਰੈਕਟਰ ਨੂੰ ਲਵਾਇਆ ਨਹੀਂ ਉਹ ਉਹ ਨਾਲੇ ਕਹਿੰਦੇ ਲਾਈਟਾਂ ਲਾਉਣੀਆਂ।
ਲਾਈਟਾਂ ਕਿੱਥੇ ਲਵਾਉਣੀ ਆ, ਉੱਥੇ ਨੂੰ ਲੰਘ ਗਿਆ। ਬਕਸਾ ਸਰਵਾ ਲਿਆ ਮੈਂ ਕਹਿੰਦਾ ਪਹਿਲਾਂ, ਹੁਣ ਉਹਦਾ ਫੋਨ ਆ ਗਿਆ ਹੁਣ, ਮੈਂ ਬਕਸਾ ਸਰਵਾ ਲਿਆ।
ਅੱਛਾ
ਉਹਨੂੰ ਤਾਂ ਆਪਾਂ ਕਰਾ ਲਿਆਉਂਗੇ, ਉਹਦਾ ਤਾਂ ਕੁਛ ਨਹੀਂ, ਚਾਰ ਨਾਟਾ ਉਹਦਾ ਖੋਲ ਕੇ ਉਹ ਕਰਾਉਣਾ ਹੈ। ਉਹਦਾ ਤਾਂ ਮੈਨੂੰ ਹੀ ਕਰਾਉਣਾ ਪੈਣਾ, ਕੰਪਿਊਟਰ ਕਰਾ ਲਿਆ ਤਾਂ ਉਹਨੂੰ ਨੀਵਾ ਕਰਾ ਕੇ ਲਿਆਉਂਦਾ ਉਹਨੂੰ ਪੰਜ ਛੇ ਉਂਗਲ
ਕਿਹਨੂੰ?
ਜਿਹੜਾ ਘਮਾਉਣੇ ਵਾਲਾ ਉਹ ਨਹੀਂ ਤੋੜਿਆ, ਉਹ ਤਾਂ ਦੋ ਨਾਟਾ ਖੋਲ ਕੇ ਉਹ ਵੀ ਕਰਾਉਣੇ ਪੈਣੇ ਆ।
ਅੱਛਾ ਉਹ ਆਹ ਉਹਨੇ ਤੋੜਿਆ। ਡੈਕ ਦਾ ਠੀਕ ਕਰਾਉਣ ਗਏ ਵੇ ਹੁਣ,
ਹੁਣ ਤਾਂ ਡੈਕ ਠੀਕ ਕਰਾਉਣ ਗਏ ਆ।
ਚਲ ਕੋਈ ਨਾ ਦੇਖਦੇ ਕੀ ਕਰਦੇ।
ਆਹੋ ਦੇਖ ਲੈਂਦੇ ਆ ਕਿਆ ਭਾਅ ਬੀਤਦੀ ਹੈ।
<laughs>